ਦੋਸਤੋ, ਪਤਨੀ ਨੇ ਪ੍ਰਾਪਰਟੀ ਦੇ ਲਾਲਚ ਵਿੱਚ ਵਿਆਹ ਕਰਵਾਇਆ, ਫਿਰ ਪਤੀ ਤੇ ਕੀਤਾ ਦਾਜ ਦਾ ਕੇਸ। ਪਤੀ ਨੇ ਐਦਾਂ ਦੀ ਚਾਲ ਚੱਲੀ ਕਿ ਘਰਵਾਲੀ ਨੂੰ ਫੁੱਟੀ ਕੌੜੀ ਵੀ ਨਹੀਂ ਮਿਲੀ। ਦੋਸਤੋ, ਇਸ ਕਹਾਣੀ ਨੂੰ ਸੁਣਨ ਤੋਂ ਬਾਅਦ ਵਿਆਹ ਦੇ ਨਾਂ ਤੋਂ ਹੀ ਤੁਹਾਨੂੰ ਡਰ ਲੱਗਣ ਲੱਗੇਗਾ। ਇਹ ਕਹਾਣੀ ਇੱਕ ਐਦਾਂ ਦੀ ਧੋਖੇਬਾਜ਼ ਤੇ ਲਾਲਚੀ ਔਰਤ ਦੀ ਹੈ, ਜਿਹਨੇ ਵਿਆਹ ਸਿਰਫ ਆਪਣੇ ਪਤੀ ਦੀ ਪ੍ਰਾਪਰਟੀ ਪਾਉਣ ਲਈ ਕੀਤਾ ਸੀ। ਪਰ ਦੋਸਤੋ, ਪਤੀ ਵੀ ਬਹੁਤ ਚਲਾਕ ਸੀ। ਉਹਨੇ ਐਦਾਂ ਦੀ ਚਾਲ ਚੱਲੀ, ਘਰਵਾਲੀ ਨੂੰ ਕੁਝ ਵੀ ਨਹੀਂ ਮਿਲਿਆ। ਪੰਜਾਬ ਦੇ ਪਟਿਆਲਾ ਜ਼ਿਲ੍ਹੇ ਵਿੱਚ ਇੱਕ ਛੋਟਾ ਜਿਹਾ ਮੁਹੱਲਾ ਹੈ, ਜਿੱਥੇ ਦੀਆਂ ਕਹਾਣੀਆਂ ਅਕਸਰ ਗਲੀਆਂ ਵਿੱਚੋਂ ਨਿਕਲ ਕੇ ਕੋਰਟ ਕਚਹਿਰੀ ਤੱਕ ਪਹੁੰਚ ਜਾਂਦੀਆਂ ਹਨ। ਇਹ ਕਹਾਣੀ ਹੈ ਅਜੈ ਤੇ ਪ੍ਰਿਆ ਦੀ, ਜਿਨ੍ਹਾਂ ਦੇ ਵਿਆਹ ਦੀ ਸ਼ੁਰੂਆਤ ਤਾਂ ਪਰੀਆਂ ਦੀ ਕਹਾਣੀ ਵਰਗੀ ਸੀ, ਪਰ ਸਮੇਂ ਨੇ ਉਹਨਾਂ ਦੇ ਰਿਸ਼ਤੇ ਨੂੰ ਐਦਾਂ ਦੇ ਭੰਵਰ ਵਿੱਚ ਫਸਾ ਦਿੱਤਾ ਕਿ ਮਾਮਲਾ ਕੋਰਟ ਦੀ ਦਹਿਲੀਜ਼ ਤੱਕ ਜਾ ਪਹੁੰਚਿਆ। ਅਜੈ ਇੱਕ ਤਹਿਸੀਲ ਦਫ਼ਤਰ ਵਿੱਚ ਕਲਰਕ ਸੀ, ਮਿਹਨਤੀ, ਸ਼ਾਂਤ ਤੇ ਆਪਣੇ ਪਰਿਵਾਰ ਲਈ ਸਮਰਪਿਤ। ਪ੍ਰਿਆ ਉਹਦੀ ਘਰਵਾਲੀ ਸੋਹਣੀ ਤੇ ਗੱਲਾਂ ਵਿੱਚ ਤੇਜ਼ ਸੀ। ਵਿਆਹ ਦੇ ਸ਼ੁਰੂਆਤ ਦਿਨ ਹਾਸੇ ਮਜ਼ਾਕ ਤੇ ਸੁਪਨਿਆਂ ਨਾਲ ਭਰੇ ਹੋਏ ਸੀ, ਪਰ 2 ਸਾਲ ਬਾਅਦ ਹੀ ਉਹਨਾਂ ਦੇ ਰਿਸ਼ਤੇ ਵਿੱਚ ਖਟਾਸ ਆਉਣ ਲੱਗੀ। ਪ੍ਰਿਆ ਦਾ ਵਿਵਹਾਰ ਬਦਲ ਗਿਆ। ਉਹ ਅਜੇ ਦੇ ਮਾਪਿਓ ਦੇ ਨਾਲ ਛੋਟੀਆਂ-ਛੋਟੀਆਂ ਗੱਲਾਂ ਤੇ ਤਕਰਾਰ ਕਰਨ ਲੱਗੀ, ਲੜਾਈ ਕਰਨ ਲੱਗੀ। ਗੱਲ-ਗੱਲ ਤੇ ਲੜਾਈ ਕਰਨਾ, ਸੱਸ ਸਹੁਰੇ ਨੂੰ ਤਾਨੇ ਤੇ ਕਈ ਵਾਰ ਅਜੇ ਨੂੰ ਸਭ ਦੇ ਸਾਹਮਣੇ ਅਪਮਾਨਿਤ ਕਰਨਾ ਉਹਦੀ ਆਦਤ ਬਣ ਗਈ। ਇੱਕ ਦਿਨ ਹੱਦ ਹੋ ਗਈ। ਪ੍ਰਿਆ ਨੇ ਕੁਝ ਲੋਕਲ ਲੋਕਾਂ ਦੇ ਨਾਲ ਮਿਲ ਕੇ ਅਜੇ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਅਜੇ ਦਾ ਕਹਿਣਾ ਸੀ ਪ੍ਰਿਆ ਨੇ ਉਹਨੂੰ ਧਮਕੀਆਂ ਦਿੱਤੀਆਂ ਤੇ ਉਹਦੇ ਪਰਿਵਾਰ ਨੂੰ ਨਿਸ਼ਾਨਾ ਬਣਾਇਆ। ਦੂਜੇ ਪਾਸੇ ਪ੍ਰਿਆ ਨੇ ਉਲਟਾ ਅਜੇ ਤੇ ਉਹਦੇ ਪਰਿਵਾਰ ਤੇ ਦਾਜ ਦਾ ਕੇਸ ਦਾ ਇਲਜ਼ਾਮ ਲਾ ਦਿੱਤਾ। ਉਸਨੇ ਕੋਰਟ ਵਿੱਚ ਮੁਕੱਦਮਾ ਦਾਇਰ ਕੀਤਾ, ਆਪਣੇ ਪੇਕੇ ਚਲੀ ਗਈ। ਉੱਥੇ ਉਹਦੀ ਜ਼ਿੰਦਗੀ ਬਦਲ ਗਈ। ਉਹ ਆਪਣੇ ਦੋਸਤਾਂ ਦੇ ਨਾਲ ਘੁੰਮਣ ਫਿਰਨ ਵਿੱਚ ਬੀਜੀ ਰਹਿਣ ਲੱਗੀ ਤੇ ਸੋਸ਼ਲ ਮੀਡੀਆ ਤੇ ਉਹਦੀਆਂ ਫੋਟੋਆਂ ਕਿਸੇ ਹੋਰ ਦੀ ਮੌਜੂਦਗੀ ਦੀ ਕਹਾਣੀ ਬਿਆਨ ਕਰਦੀਆਂ ਸੀ। ਅਜੇ ਲਈ ਇਹ ਸਭ ਸਹਿਣਾ ਔਖਾ ਹੋ ਗਿਆ। ਉਹਨੇ ਤਲਾਕ ਦੀ ਅਰਜ਼ੀ ਦਾਇਰ ਕੀਤੀ, ਪਰ ਪ੍ਰਿਆ ਨੇ ਮਾਮਲੇ ਨੂੰ ਹੋਰ ਉਲਝਾ ਦਿੱਤਾ। ਉਹ ਤਲਾਕ ਦੇ ਬਦਲੇ ਮੋਟੀ ਰਕਮ ਦੀ ਮੰਗ ਕਰਨ ਲੱਗੀ। 6 ਸਾਲ ਤੱਕ ਇਹ ਕੇਸ ਕੋਰਟ ਵਿੱਚ ਲਟਕਿਆ ਰਿਹਾ। ਆਖਰਕਾਰ ਇਹ ਮਾਮਲਾ ਜੱਜ ਸ਼ਾਲਿਨੀ ਵਰਮਾ ਦੇ ਕੋਲ ਪਹੁੰਚਿਆ। ਸ਼ਾਲਿਨੀ ਲਗਭਗ 35 ਸਾਲ ਦੀ ਸੀ। ਆਪਣੀ ਤੇਜ਼ ਤਰਾਰ ਸ਼ੈਲੀ ਤੇ ਸਟੀਕ ਫੈਸਲਿਆਂ ਲਈ ਜਾਣੀ ਜਾਂਦੀ ਸੀ। ਉਹ ਹਰ ਕੇਸ ਨੂੰ ਗਹਿਰਾਈ ਨਾਲ ਸਮਝਣ ਵਿੱਚ ਮਾਹਿਰ ਸੀ। ਜਦੋਂ ਸ਼ਾਲਿਨੀ ਨੇ ਅਜੇ ਤੇ ਪ੍ਰਿਆ ਦੀ ਫਾਈਲ ਪੜ੍ਹੀ ਤਾਂ ਉਹਨਾਂ ਨੇ ਦੋਵਾਂ ਪੱਖਾਂ ਦੀਆਂ ਦਲੀਲਾਂ ਸੁਣੀਆਂ। ਅਜੇ ਨੇ ਆਪਣੀ ਪੀੜ ਦੱਸੀ, ਕਿਵੇਂ ਪ੍ਰਿਆ ਨੇ ਉਹਦੀ ਜ਼ਿੰਦਗੀ ਨੂੰ ਨਰਕ ਬਣਾ ਦਿੱਤਾ। ਉਹਨੇ ਕਿਹਾ, ਪ੍ਰਿਆ ਦੇ ਰਿਸ਼ਤੇਦਾਰਾਂ ਦੇ ਨਾਂ ਤੇ ਅਕਸਰ ਅਣਜਾਣ ਲੋਕ ਘਰੇ ਆਉਂਦੇ ਸੀ, ਉਹ ਉਹਨਾਂ ਨਾਲ ਚਲੀ ਜਾਂਦੀ ਤੇ ਬਹੁਤ ਚਿਰ ਬਾਹਰ ਰਹਿੰਦੀ ਸੀ। ਦੂਜੇ ਪਾਸੇ ਪ੍ਰਿਆ ਤੇ ਅਜੇ ਤੇ ਮਾਰ ਕੁਟਾਈ ਤੇ ਦਾਜ ਲਈ ਤੰਗ ਕਰਨ ਦਾ ਦੋਸ਼ ਲਾਇਆ। ਉਹਨੇ ਦਾਅਵਾ ਕੀਤਾ ਕਿ ਅਜੇ ਨੇ ਉਹਨੂੰ ਇੰਨਾ ਮਾਰਿਆ, ਉਹਦਾ ਮੋਢਾ ਜ਼ਖਮੀ ਹੋ ਗਿਆ। ਜੱਜ ਸ਼ਾਲਿਨੀ ਨੇ ਪ੍ਰਿਆ ਨੂੰ ਪੁੱਛਿਆ, ਤੂੰ ਸ਼ਿਕਾਇਤ ਵਿੱਚ ਲਿਖਿਆ ਕਿ ਤੇਰਾ ਮੋਢਾ ਜ਼ਖਮੀ ਹੋਇਆ ਹੈ, ਦੱਸ ਖੱਬਾ ਸੀ ਜਾਂ ਸੱਜਾ? ਪ੍ਰਿਆ ਨੇ ਤੁਰੰਤ ਜਵਾਬ ਦਿੱਤਾ, ਸੱਜਾ। ਸ਼ਾਲਿਨੀ ਨੇ ਫਿਰ ਪੁੱਛਿਆ, ਯਕੀਨ ਹੈ? ਇੱਕ ਵਾਰ ਫੇਰ ਸੋਚ ਲੈ। ਪ੍ਰਿਆ ਨੇ ਉਹੀ ਦੁਹਰਾਇਆ। ਸ਼ਾਲਿਨੀ ਨੇ ਸ਼ਾਂਤ ਸੁਰ ਵਿੱਚ ਕਿਹਾ, ਅੱਛਾ, ਆਪਣਾ ਸੱਜਾ ਮੋਢਾ ਦਿਖਾ। ਪ੍ਰਿਆ ਨੇ ਗਲਤੀ ਨਾਲ ਖੱਬੇ ਮੋਢੇ ਵੱਲ ਇਸ਼ਾਰਾ ਕਰ ਦਿੱਤਾ। ਕੋਰਟ ਵਿੱਚ ਸਨਾਟਾ ਛਾ ਗਿਆ। ਸ਼ਾਲਿਨੀ ਨੇ ਗੰਭੀਰ ਹੋ ਕੇ ਪੁੱਛਿਆ, ਜੇਕਰ ਤੇਰਾ ਮੋਢਾ ਸੱਚਮੁੱਚ ਜ਼ਖਮੀ ਹੋਇਆ ਸੀ ਤਾਂ ਫਿਰ ਤੈਨੂੰ ਇੰਨਾ ਵੀ ਯਾਦ ਨਹੀਂ ਤੇ ਉਹ ਹਸਪਤਾਲ ਕਿਹੜਾ ਸੀ ਜਿੱਥੇ ਤੂੰ ਇਲਾਜ ਕਰਵਾਇਆ? ਪ੍ਰਿਆ ਇੱਕਦਮ ਹੜਬੜਾ ਗਈ। ਉਹਨੇ ਕਿਹਾ, ਮੈਡਮ, ਮੈਨੂੰ ਹਸਪਤਾਲ ਦਾ ਨਾਂ ਯਾਦ ਨਹੀਂ। ਸ਼ਾਲਿਨੀ ਨੇ ਫਿਰ ਪੁੱਛਿਆ, ਤੂੰ ਪੜ੍ਹੀ ਲਿਖੀ ਹੈ, ਗ੍ਰੈਜੂਏਟ ਹੈ, ਫਿਰ ਵੀ ਤੈਨੂੰ ਕੁਝ ਯਾਦ ਨਹੀਂ? ਨਾ ਹਸਪਤਾਲ, ਨਾ ਤਰੀਕ, ਨਾ ਕੋਈ ਕਾਗਜ਼। ਪ੍ਰਿਆ ਨੇ ਜਵਾਬਾਂ ਵਿੱਚ ਝਿਜਕ ਸਾਫ਼ ਦਿਖ ਰਹੀ ਸੀ। ਫਿਰ ਸ਼ਾਲਿਨੀ ਨੇ ਅਜੇ ਨੂੰ ਪੁੱਛਿਆ, ਤੂੰ ਆਪਣੀ ਸ਼ਿਕਾਇਤ ਵਿੱਚ ਲਿਖਿਆ ਪ੍ਰਿਆ ਦੇ ਪਰਿਵਾਰ ਨੇ ਤੈਨੂੰ ਤੰਗ ਕੀਤਾ, ਕੀ ਤੂੰ ਦੱਸ ਸਕਦਾ ਹੈ ਕਿ ਇਹ ਸਭ ਕਿਵੇਂ ਹੋਇਆ? ਅਜੇ ਨੇ ਵਿਸਤਾਰ ਨਾਲ ਦੱਸਿਆ ਕਿਵੇਂ ਇੱਕ ਦਿਨ ਪ੍ਰਿਆ ਦੇ ਭਰਾ ਤੇ ਕੁਝ ਲੋਕਾਂ ਨੇ ਉਹਨੂੰ ਰਾਹ ਵਿੱਚ ਰੋਕਿਆ ਤੇ ਮਾਰ ਕੁਟਾਈ ਕੀਤੀ। ਉਹਨੇ ਦੱਸਿਆ ਕਿ ਉਹਦੇ ਪੱਟ ਤੇ ਸੱਟ ਲੱਗੀ ਸੀ, ਉਸ ਨੂੰ ਪਟਿਆਲੇ ਦੇ ਇੱਕ ਨਿੱਜੀ ਹਸਪਤਾਲ ਵਿੱਚ ਭਰਤੀ ਹੋਣਾ ਪਿਆ। ਉਹਨੇ ਡਾਕਟਰ ਦਾ ਨਾਂ, ਇਲਾਜ ਦੀ ਮਿਆਦ ਤੇ ਆਪਣੀ ਭੈਣ ਦੇ ਨਾਲ ਹਸਪਤਾਲ ਜਾਣ ਦੀ ਪੂਰੀ ਕਹਾਣੀ ਬਿਆਨ ਕੀਤੀ। ਉਹਦੀਆਂ ਗੱਲਾਂ ਵਿੱਚ ਇੱਕ ਸਪਸ਼ਟਤਾ ਸੀ ਜੋ ਕੋਰਟ ਵਿੱਚ ਮੌਜੂਦ ਸਭ ਨੂੰ ਪ੍ਰਭਾਵਿਤ ਕਰ ਰਹੀ ਸੀ। ਪ੍ਰਿਆ ਨੇ ਵਿਚਾਲੇ ਟੋਕਿਆ, ਮੈਡਮ, ਇਹ ਝੂਠ ਬੋਲ ਰਿਹਾ ਹੈ, ਇਹ ਮੈਨੂੰ ਬਦਨਾਮ ਕਰਨਾ ਚਾਹੁੰਦਾ ਹੈ। ਪਰ ਸ਼ਾਲਿਨੀ ਨੇ ਉਹਨੂੰ ਚੁੱਪ ਰਹਿਣ ਨੂੰ ਕਿਹਾ। ਉਹਨਾਂ ਨੇ ਦੋਵਾਂ ਨੂੰ ਪੁੱਛਿਆ, ਤੁਸੀਂ ਦੋਵਾਂ ਦੀ ਅਸਲੀ ਸਮੱਸਿਆ ਕੀ ਸੀ? ਲੜਾਈ ਦੀ ਜੜ ਕੀ ਸੀ? ਪ੍ਰਿਆ ਨੇ ਕਿਹਾ, ਅਜੇ ਉਸ ਦੀ ਆਜ਼ਾਦੀ ਖੋਹੰਦਾ ਸੀ, ਉਹਦੇ ਰਿਸ਼ਤੇਦਾਰਾਂ ਦੀ ਬੇਇੱਜ਼ਤੀ ਕਰਦਾ ਸੀ, ਉਹਨੂੰ ਪੈਸੇ ਨਹੀਂ ਦਿੰਦਾ ਸੀ। ਅਜੇ ਨੇ ਜਵਾਬ ਦਿੱਤਾ ਕਿ ਪ੍ਰਿਆ ਦੇ ਰਿਸ਼ਤੇਦਾਰ ਅਕਸਰ ਅਣਜਾਣ ਲੋਕ ਹੁੰਦੇ ਸੀ, ਉਹ ਉਹਨਾਂ ਦੇ ਨਾਲ ਦੇਰ ਰਾਤ ਤੱਕ ਬਾਹਰ ਰਹਿੰਦੀ ਸੀ। ਉਹਨੇ ਕਿਹਾ, ਮੈਡਮ, ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਮੈਨੂੰ ਧਮਕਾਉਂਦੀ ਸੀ ਉਹ ਮੇਰੇ ਪਰਿਵਾਰ ਨੂੰ ਨੁਕਸਾਨ ਪਹੁੰਚਾਏਗੀ। ਕੋਰਟ ਵਿੱਚ ਬਹਿਸ ਗਰਮ ਹੋ ਗਈ। ਪ੍ਰਿਆ ਨੇ ਇੱਕ ਵਾਰ ਫੇਰ ਅਜੇ ਨੂੰ ਧਮਕੀ ਦਿੱਤੀ, ਮੈਂ ਤੈਨੂੰ ਚੈਨ ਨਾਲ ਜਿਉਣ ਨਹੀਂ ਦੇਵਾਂਗੀ, ਤੈਨੂੰ ਹੋਰ ਤੰਗ ਕਰਾਂਗੀ। ਜੱਜ ਸ਼ਾਲਿਨੀ ਨੇ ਇਹ ਸੁਣ ਕੇ ਪ੍ਰਿਆ ਦੇ ਵਕੀਲ ਨੂੰ ਫਟਕਾਰ ਲਾਈ, ਤੁਸੀਂ ਆਪਣੀ ਕਲਾਇੰਟ ਨੂੰ ਸਮਝਾਓ, ਕੋਰਟ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਠੀਕ ਨਹੀਂ। ਸ਼ਾਲਿਨੀ ਹੁਣ ਇਸ ਮਾਮਲੇ ਨੂੰ ਛੇਤੀ ਖਤਮ ਕਰਨਾ ਚਾਹੁੰਦੀ ਸੀ। ਉਹਨਾਂ ਨੇ ਅਜੇ ਨੂੰ ਕਿਹਾ, ਜਾਂ ਤਾਂ ਤੂੰ ਪ੍ਰਿਆ ਨੂੰ ਆਪਣੇ ਨਾਲ ਲੈ ਜਾ ਤੇ ਉਹਦਾ ਖਿਆਲ ਰੱਖ। ਉਹਨਾਂ ਨੇ ਅਜੇ ਨੂੰ ਕਿਹਾ, ਜਾਂ ਤਾਂ ਤੂੰ ਪ੍ਰਿਆ ਨੂੰ ਆਪਣੇ ਨਾਲ ਲੈ ਜਾ ਤੇ ਉਹਦਾ ਖਿਆਲ ਰੱਖ, ਜਾਂ ਫਿਰ ਉਹਨੂੰ ਇੱਕ ਮੋਟੀ ਰਕਮ ਦੇ ਦੇ, ਇਸ ਮਾਮਲੇ ਨੂੰ ਇੱਥੇ ਹੀ ਖਤਮ ਕਰ ਦੇ। ਪ੍ਰਿਆ ਨੇ ਤੁਰੰਤ ਕਿਹਾ, ਮੈਨੂੰ ਪੈਸੇ ਚਾਹੀਦੇ ਨੇ, ਘੱਟੋ ਘੱਟ 25 ਲੱਖ। ਅਜੇ ਨੇ ਜਵਾਬ ਦਿੱਤਾ, ਮੈਡਮ, ਮੈਂ ਇੰਨਾ ਪੈਸਾ ਕਿੱਥੋਂ ਲਿਆਵਾਂ? ਮੇਰੀ ਤਨਖਾਹ ਸੀਮਤ ਹੈ ਤੇ ਮੈਂ ਪਹਿਲਾਂ ਹੀ ਕਰਜ਼ੇ ਵਿੱਚ ਹਾਂ। ਜੱਜ ਨੇ ਅਜੇ ਨੂੰ 20 ਦਿਨਾਂ ਦਾ ਟਾਈਮ ਦਿੱਤਾ, ਉਹ ਪੈਸੇ ਦਾ ਇੰਤਜ਼ਾਮ ਕਰੇ। ਅਗਲੀ ਸੁਣਵਾਈ ਦੀ ਤਰੀਕ ਤੈਅ ਕਰ ਦਿੱਤੀ। ਕੋਰਟ ਦੀ ਕਾਰਵਾਈ ਖਤਮ ਹੋਣ ਤੋਂ ਬਾਅਦ ਅਜੇ ਉਦਾਸ ਮਨ ਨਾਲ ਕੋਰਟ ਦੇ ਬਾਹਰ ਬੈਠਾ ਸੀ। ਉਦੋਂ ਹੀ ਪ੍ਰਿਆ ਤੇ ਉਹਦਾ ਪਰਿਵਾਰ ਨੇ ਉਸ ਨੂੰ ਫਿਰ ਤੋਂ ਤਾਨੇ ਮਾਰਨੇ ਸ਼ੁਰੂ ਕਰ ਦਿੱਤੇ। ਇਹ ਸਭ ਦੂਰੋਂ ਜੱਜ ਸ਼ਾਲਿਨੀ ਨੇ ਦੇਖ ਲਿਆ। ਉਹਨਾਂ ਨੇ ਆਪਣੀ ਗੱਡੀ ਰੁਕਵਾਈ ਤੇ ਅਜੇ ਨਾਲ ਗੱਲ ਕੀਤੀ। ਅਜੇ ਨੇ ਆਪਣੀ ਪਰੇਸ਼ਾਨੀ ਦੱਸੀ, ਮੈਡਮ, ਮੈਂ ਬਹੁਤ ਥੱਕ ਗਿਆ, ਪ੍ਰਿਆ ਮੈਨੂੰ ਹਰ ਕਦਮ ਤੇ ਪਰੇਸ਼ਾਨ ਕਰਦੀ ਹੈ। ਸ਼ਾਲਿਨੀ ਨੇ ਸ਼ਾਂਤ ਸੁਰ ਵਿੱਚ ਕਿਹਾ, ਅਜੇ, ਤੈਨੂੰ ਸਮਝਦਾਰੀ ਨਾਲ ਫੈਸਲਾ ਲੈਣਾ ਹੋਵੇਗਾ, ਆਪਣੇ ਫਿਊਚਰ ਬਾਰੇ ਸੋਚੋ। ਅਜੇ ਨੂੰ ਜੱਜ ਸ਼ਾਲਿਨੀ ਦੀ ਗੱਲ ਡੂੰਘੀ ਚੁੱਭ ਗਈ। ਉਹ ਸਮਝ ਗਿਆ ਕਿ ਜੇਕਰ ਉਸ ਨੂੰ ਇਸ ਦਲਦਲ ਵਿੱਚੋਂ ਨਿਕਲਣਾ ਹੈ ਤਾਂ ਸਿਰਫ ਭਾਵਨਾਵਾਂ ਜਾਂ ਸ਼ਿਕਾਇਤਾਂ ਨਾਲ ਕੰਮ ਨਹੀਂ ਚੱਲੇਗਾ। ਉਸ ਨੂੰ ਪ੍ਰਿਆ ਦੀ ਸੱਚਾਈ ਨੂੰ ਕੋਰਟ ਦੇ ਸਾਹਮਣੇ ਲਿਆਉਣਾ ਹੋਏਗਾ ਤੇ ਇਹਦੇ ਲਈ ਸਬੂਤ ਚਾਹੀਦੇ ਹਨ। ਪਰ ਪੈਸੇ ਨਹੀਂ ਸੀ। 25 ਲੱਖ ਦੀ ਮੰਗ ਤਾਂ ਉਹਦੀ ਜ਼ਿੰਦਗੀ ਦੀ ਸਾਰੀ ਕਮਾਈ ਤੋਂ ਵੀ ਜ਼ਿਆਦਾ ਸੀ।
ਰਾਤ ਭਰ ਉਹ ਪਾਸੇ ਬਦਲਦਾ ਰਿਹਾ। ਸਵੇਰ ਹੁੰਦੇ ਹੁੰਦੇ ਉਹਨੇ ਠਾਣ ਲਿਆ ਸੀ, ਉਹ ਹਾਰ ਨਹੀਂ ਮੰਨੇਗਾ। ਉਹਨੇ ਆਪਣੇ ਦਿਮਾਗ ਨੂੰ ਤੇਜ਼ੀ ਨਾਲ ਚਲਾਇਆ, ਇੱਕ ਪਲਾਨ ਬਣਾਇਆ। ਸਭ ਤੋਂ ਪਹਿਲਾਂ ਅਜੇ ਨੇ ਆਪਣੇ ਪੁਰਾਣੇ ਦੋਸਤ ਰਮੇਸ਼ ਨਾਲ ਕੰਟੈਕਟ ਕੀਤਾ। ਰਮੇਸ਼ ਇੱਕ ਸਥਾਨਕ ਪੱਤਰਕਾਰ ਸੀ ਜੋ ਛੋਟੇ-ਮੋਟੇ ਮਾਮਲਿਆਂ ਨੂੰ ਕਵਰ ਕਰਦਾ ਸੀ ਤੇ ਪਟਿਆਲੇ ਦੀਆਂ ਗਲੀਆਂ ਦੀਆਂ ਖਬਰਾਂ ਦਾ ਜਾਣਕਾਰ ਸੀ। ਅਜੇ ਨੇ ਉਸ ਨੂੰ ਆਪਣੀ ਪੂਰੀ ਕਹਾਣੀ ਦੱਸੀ ਤੇ ਉਹਦੇ ਕੋਲੋਂ ਮਦਦ ਮੰਗੀ। ਰਮੇਸ਼ ਨੇ ਕਿਹਾ, "ਅਜੇ, ਇਹ ਆਸਾਨ ਨਹੀਂ ਹੋਵੇਗਾ। ਪ੍ਰਿਆ ਦੇ ਕੋਲ ਕੁਝ ਲੋਕ ਹਨ ਜੋ ਉਹਨੂੰ ਸਪੋਰਟ ਕਰਦੇ ਹਨ, ਪਰ ਜੇ ਤੇਰੇ ਕੋਲ ਕੋਈ ਠੋਸ ਸਬੂਤ ਹੋਵੇ ਤਾਂ ਮੈਂ ਤੇਰੀ ਮਦਦ ਕਰ ਸਕਦਾ।" ਅਜੇ ਨੂੰ ਯਾਦ ਆਇਆ ਕਿ ਪ੍ਰਿਆ ਨੇ ਕਈ ਵਾਰ ਆਪਣੇ ਰਿਸ਼ਤੇਦਾਰਾਂ ਦੇ ਨਾਲ ਸਮਾਂ ਲੰਘਾਉਣ ਦੀ ਗੱਲ ਕੀਤੀ ਸੀ। ਉਹਨੇ ਸੋਚਿਆ, ਜੇਕਰ ਉਹ ਇਹਨਾਂ ਕਥਿਤ ਰਿਸ਼ਤੇਦਾਰਾਂ ਦੀ ਅਸਲੀਅਤ ਪਤਾ ਕਰ ਲਵੇ ਤਾਂ ਸ਼ਾਇਦ ਕੋਰਟ ਵਿੱਚ ਕੁਝ ਸਾਬਤ ਹੋ ਸਕੇ। ਉਹਨੇ ਰਮੇਸ਼ ਨੂੰ ਕਿਹਾ, "ਮੈਨੂੰ ਪ੍ਰਿਆ ਦੇ ਉਹਨਾਂ ਦੋਸਤਾਂ ਬਾਰੇ ਜਾਣਕਾਰੀ ਚਾਹੀਦੀ ਹੈ ਜਿਨ੍ਹਾਂ ਦੇ ਨਾਲ ਉਹ ਅਕਸਰ ਘੁੰਮਦੀ ਹੈ, ਖਾਸ ਕਰਕੇ ਉਸ ਬੰਦੇ ਦੇ ਬਾਰੇ ਵਿੱਚ ਜਿਹਦੇ ਨਾਲ ਉਹ ਸੋਸ਼ਲ ਮੀਡੀਆ ਤੇ ਫੋਟੋਆਂ ਪਾਉਂਦੀ ਹੈ।" ਰਮੇਸ਼ ਨੇ ਹਾਂ ਕਰ ਦਿੱਤੀ। ਆਪਣੇ ਕੁਝ ਕੰਟੈਕਟਸਾਂ ਦੇ ਜ਼ਰੀਏ ਜਾਣਕਾਰੀ ਇਕੱਠੀ ਕਰਨ ਦਾ ਵਾਅਦਾ ਕੀਤਾ। ਇਸੇ ਦੌਰਾਨ ਅਜੇ ਨੇ ਆਪਣੇ ਆਫਿਸ ਦੇ ਇੱਕ ਸਹਿਕਰਮੀ ਸੁਨੀਲ ਨਾਲ ਗੱਲ ਕੀਤੀ, ਜੋ ਪਹਿਲਾਂ ਇੱਕ ਪ੍ਰਾਈਵੇਟ ਡਿਟੈਕਟਿਵ ਦੇ ਨਾਲ ਕੰਮ ਕਰ ਚੁੱਕਿਆ ਸੀ। ਸੁਨੀਲ ਨੇ ਸਲਾਹ ਦਿੱਤੀ, "ਅਜੇ, ਜੇ ਤੈਨੂੰ ਪ੍ਰਿਆ ਤੋਂ ਝੂਠ ਤੋਂ ਫੜਨਾ ਹੀ ਹੈ, ਤੈਨੂੰ ਉਹਦੇ ਮੂਵਮੈਂਟ ਤੇ ਨਿਗਾਹ ਰੱਖਣੀ ਹੋਏਗੀ, ਪਰ ਇਹ ਕੰਮ ਖਤਰਨਾਕ ਹੋ ਸਕਦਾ ਹੈ। ਜੇ ਪ੍ਰਿਆ ਨੂੰ ਭਨਕ ਲੱਗੀ ਤਾਂ ਹੋਰ ਉਲਝਣ ਪੈਦਾ ਕਰ ਸਕਦੀ ਹੈ।" ਅਜੇ ਨੇ ਕਿਹਾ, "ਮੈਂ ਰਿਸਕ ਲਵਾਂਗਾ। ਮੈਨੂੰ ਬਸ ਇੰਨਾ ਚਾਹੀਦਾ ਹੈ ਕਿ ਕੋਰਟ ਵਿੱਚ ਮੇਰੀ ਗੱਲ ਦਾ ਵਜ਼ਨ ਵਧੇ।" ਸੁਨੀਲ ਨੇ ਇੱਕ ਪੁਰਾਣੇ ਡਿਟੈਕਟਿਵ ਮਹੇਸ਼ ਚਾਚਾ ਦਾ ਨੰਬਰ ਦਿੱਤਾ, ਜੋ ਰਿਟਾਇਰ ਹੋ ਚੁੱਕੇ ਸੀ ਪਰ ਛੋਟੇ-ਮੋਟੇ ਕੇਸ ਹਜੇ ਵੀ ਲੈਂਦੇ ਸੀ। ਅਜੇ ਨੇ ਮਹੇਸ਼ ਚਾਚਾ ਨਾਲ ਮੁਲਾਕਾਤ ਕੀਤੀ। ਮਹੇਸ਼ ਚਾਚਾ ਨੇ ਉਹਦੀ ਗੱਲ ਧਿਆਨ ਨਾਲ ਸੁਣੀ ਤੇ ਕਿਹਾ, "ਬੇਟਾ, ਮੈਂ ਤੇਰੀ ਮਦਦ ਕਰਾਂਗਾ, ਪਰ ਇਹਦੇ ਲਈ ਥੋੜ੍ਹਾ ਖਰਚਾ ਤੇ ਸਬਰ ਚਾਹੀਦਾ ਹੈ। ਮੈਂ ਪ੍ਰਿਆ ਦੀਆਂ ਗਤੀਵਿਧੀਆਂ ਤੇ ਨਜ਼ਰ ਰੱਖ ਸਕਦਾ। ਤੂੰ ਮੈਨੂੰ ਬਸ ਇਹ ਦੱਸ, ਉਹ ਕਿਹੜੀਆਂ-ਕਿਹੜੀਆਂ ਥਾਵਾਂ ਤੇ ਜਾਂਦੀ ਹੈ।" ਅਜੇ ਨੇ ਪ੍ਰਿਆ ਦੇ ਪੇਕੇ ਦਾ ਪਤਾ, ਉਹਦੇ ਕੁਝ ਦੋਸਤਾਂ ਦੇ ਨਾਂ, ਸੋਸ਼ਲ ਮੀਡੀਆ ਤੇ ਦੇਖੇ ਗਏ ਲੋਕੇਸ਼ਨਾਂ ਦੀ ਜਾਣਕਾਰੀ ਦਿੱਤੀ। ਮਹੇਸ਼ ਚਾਚਾ ਨੇ ਕੰਮ ਸ਼ੁਰੂ ਕਰ ਦਿੱਤਾ। ਕੁਝ ਦਿਨਾਂ ਬਾਅਦ ਰਮੇਸ਼ ਨੇ ਅਜੇ ਨੂੰ ਫੋਨ ਕੀਤਾ, "ਅਜੇ ਨੇ ਕੁਝ ਖਬਰ ਫੜੀ ਹੈ। ਪ੍ਰਿਆ ਜਿਹੜੇ ਬੰਦੇ ਨਾਲ ਅਕਸਰ ਦਿਖਦੀ ਹੈ, ਉਹ ਕੋਈ ਰਿਸ਼ਤੇਦਾਰ ਨਹੀਂ, ਉਹਦਾ ਨਾਂ ਵਿਕਾਸ ਹੈ। ਉਹ ਪਟਿਆਲੇ ਦੀ ਇੱਕ ਛੋਟਾ-ਮੋਟਾ ਬਿਜ਼ਨਸਮੈਨ ਹੈ। ਲੋਕ ਕਹਿੰਦੇ ਹੈ ਪ੍ਰਿਆ ਤੇ ਵਿਕਾਸ ਦਾ ਰਿਸ਼ਤਾ ਕੁਝ ਜ਼ਿਆਦਾ ਹੀ ਨੇੜੇ ਹੈ, ਪਰ ਇਹ ਕੋਰਟ ਵਿੱਚ ਸਾਬਤ ਕਰਨਾ ਔਖਾ ਹੋਵੇਗਾ।" ਅਜੇ ਨੇ ਕਿਹਾ, "ਰਮੇਸ਼, ਮੈਨੂੰ ਬਸ ਇੰਨਾ ਚਾਹੀਦਾ ਹੈ ਕਿ ਕੋਰਟ ਨੂੰ ਸ਼ੱਕ ਹੋ ਜਾਵੇ ਕਿ ਪ੍ਰਿਆ ਦੀ ਕਹਾਣੀ ਵਿੱਚ ਝੋਲ ਹੈ। ਬਾਕੀ ਮੈਂ ਸੰਭਾਲ ਲਵਾਂਗਾ।" ਇੱਧਰ ਰਮੇਸ਼ ਚਾਚਾ ਨੇ ਵੀ ਕੁਝ ਜਾਣਕਾਰੀ ਜੁਟਾਈ। ਉਹਨਾਂ ਨੇ ਦੱਸਿਆ, ਪ੍ਰਿਆ ਅਕਸਰ ਵਿਕਾਸ ਦੇ ਨਾਲ ਪਟਿਆਲੇ ਦੇ ਇੱਕ ਢਾਬੇ ਤੇ ਮਿਲਦੀ ਸੀ। ਕਈ ਵਾਰ ਉਹ ਦੇਰ ਰਾਤ ਤੱਕ ਇੱਕ ਪੁਰਾਣੀ ਹਵੇਲੀ ਵਿੱਚ ਰੁਕਦੇ ਸੀ, ਜੋ ਵਿਕਾਸ ਦੇ ਦੋਸਤ ਦੀ ਸੀ। ਮਹੇਸ਼ ਚਾਚਾ ਨੇ ਕੁਝ ਫੋਟੋਆਂ ਵੀ ਖਿੱਚੀਆਂ ਸੀ। ਉਸ ਟਾਈਮ ਬਹੁਤ ਸਾਫ਼ ਨਹੀਂ ਸੀ, ਫਿਰ ਵੀ ਅਜੇ ਨੂੰ ਉਮੀਦ ਜਗੀ। ਉਹਨੇ ਸੋਚਿਆ, ਜੇਕਰ ਉਹ ਪ੍ਰਿਆ ਦੇ ਇਹਨਾਂ ਝੂਠਾਂ ਨੂੰ ਕੋਰਟ ਵਿੱਚ ਲਿਜਾ ਸਕੇ ਤਾਂ ਸ਼ਾਇਦ ਜੱਜ ਸ਼ਾਲਨੀ ਉਹਦੀ ਗੱਲ ਤੇ ਯਕੀਨ ਕਰਨ। ਅਜੇ ਨੇ ਆਪਣੇ ਵਕੀਲ ਰਜੇਸ਼ ਮਿਸ਼ਰਾ ਤੋਂ ਸਲਾਹ ਲਈ। ਰਜੇਸ਼ ਨੇ ਕਿਹਾ, "ਅਜੇ, ਇਹ ਸਬੂਤ ਅਜੇ ਕਮਜ਼ੋਰ ਹੈ। ਕੋਰਟ ਵਿੱਚ ਸਾਨੂੰ ਕੋਈ ਠੋਸ ਸਬੂਤ ਤੇ ਗਵਾਹ ਚਾਹੀਦੇ ਹਨ। ਜੇ ਤੂੰ ਪ੍ਰਿਆ ਦੇ ਦਾਜ ਦੇ ਦਾਅਵੇ ਨੂੰ ਗਲਤ ਸਾਬਿਤ ਕਰ ਸਕੇ ਤਾਂ ਤੇਰਾ ਕੇਸ ਮਜ਼ਬੂਤ ਹੋ ਜਾਵੇਗਾ। ਕੀ ਤੇਰੇ ਕੋਲ ਕੋਈ ਇੱਦਾਂ ਦਾ ਰਿਕਾਰਡ ਹੈ ਜੋ ਦਿਖਾਵੇ ਕਿ ਪ੍ਰਿਆ ਨੇ ਤੈਨੂੰ ਪੈਸੇ ਲਏ ਜਾਂ ਉਹਨੇ ਕੋਈ ਗਲਤ ਹਰਕਤ ਕੀਤੀ? ਅਜੇ ਨੂੰ ਯਾਦ ਆਇਆ, ਪ੍ਰਿਆ ਨੇ ਇੱਕ ਵਾਰ ਉਹਦੇ ਬੈਂਕ ਖਾਤੇ ਤੋਂ 40,000 ਕਢਵਾਏ ਸੀ, ਜਿਹਦਾ ਜ਼ਿਕਰ ਉਹਨੇ ਆਪਣੀ ਡਾਇਰੀ ਵਿੱਚ ਕੀਤਾ ਸੀ। ਉਹਨੇ ਉਹ ਡਾਇਰੀ ਤੇ ਬੈਂਕ ਸਟੇਟਮੈਂਟ ਵਕੀਲ ਨੂੰ ਦੇ ਦਿੱਤੀ। ਅਜੇ ਹੁਣ ਅਗਲੀ ਸੁਣਵਾਈ ਦੀ ਤਿਆਰੀ ਵਿੱਚ ਜੁਟ ਗਿਆ। ਉਹਨੇ ਮਹੇਸ਼ ਚਾਚਾ ਤੋਂ ਹੋਰ ਜਾਣਕਾਰੀ ਮੰਗੀ। ਰਮੇਸ਼ ਨੂੰ ਕਿਹਾ ਕਿ ਉਹ ਵਿਕਾਸ ਬਾਰੇ ਹੋਰ ਖੋਜਬੀਨ ਕਰਨ, ਪਰ ਉਹਨੂੰ ਇੱਕ ਡਰ ਸਤਾ ਰਿਹਾ ਸੀ। ਪ੍ਰਿਆ ਦਾ ਪਰਿਵਾਰ ਤੇ ਉਹਦੇ ਸਪੋਰਟ ਕਾਫੀ ਜ਼ਿਆਦਾ ਸੀ। ਜੇਕਰ ਉਹਨਾਂ ਨੂੰ ਅਜੇ ਦੀ ਇਹ ਚਾਲ ਦੀ ਭਿਣਕ ਲੱਗੀ ਤਾਂ ਉਹਨੂੰ ਹੋਰ ਵੀ ਤੰਗ ਕਰ ਸਕਦੇ ਹਨ। ਫਿਰ ਵੀ ਅਜੇ ਨੇ ਹਿੰਮਤ ਨਾ ਹਾਰੀ। ਉਹਨੇ ਸੋਚਿਆ, ਮੈਨੂੰ ਆਪਣੇ ਲਈ ਲੜਨਾ ਹੀ ਹੋਵੇਗਾ। ਜੇ ਮੈਂ ਹੁਣ ਹਾਰ ਮੰਨ ਲਈ ਤਾਂ ਪ੍ਰਿਆ ਮੈਨੂੰ ਜ਼ਿੰਦਗੀ ਭਰ ਬਲੈਕਮੇਲ ਕਰਦੀ ਰਹੇਗੀ। ਅਗਲੀ ਸੁਣਵਾਈ ਤੋਂ ਪਹਿਲਾਂ ਮਹੇਸ਼ ਚਾਚਾ ਨੇ ਇੱਕ ਹੋਰ ਚੰਗਾ ਕੰਮ ਕੀਤਾ। ਉਹਨਾਂ ਨੇ ਦੱਸਿਆ, ਪ੍ਰਿਆ ਤੇ ਵਿਕਾਸ ਇੱਕ ਵਾਰ ਪਟਿਆਲੇ ਦੇ ਇੱਕ ਹੋਟਲ ਵਿੱਚ ਰੁਕੇ ਸੀ ਤੇ ਉੱਥੋਂ ਦਾ ਰਜਿਸਟਰ ਉਹਨਾਂ ਦੇ ਨਾਂ ਨਾਲ ਬੁਕਿੰਗ ਦਿਖਾਉਂਦਾ ਹੈ। ਮਹੇਸ਼ ਚਾਚਾ ਨੇ ਉਸ ਰਜਿਸਟਰ ਦੀ ਕਾਪੀ ਹਾਸਲ ਕਰਨ ਦੀ ਕੋਸ਼ਿਸ਼ ਸ਼ੁਰੂ ਕੀਤੀ। ਜੇਕਰ ਇਹ ਕਾਪੀ ਮਿਲ ਜਾਂਦੀ ਤਾਂ ਅਜੇ ਲਈ ਇਹ ਇੱਕ ਵੱਡਾ ਸਬੂਤ ਹੋ ਸਕਦਾ ਸੀ। ਸੁਣਵਾਈ ਦਾ ਦਿਨ ਨੇੜੇ ਆ ਰਿਹਾ ਸੀ। ਅਜੇ ਕੋਲ ਹਜੇ ਵੀ ਪੂਰੇ ਸਬੂਤ ਨਹੀਂ ਸੀ, ਪਰ ਉਹਦੀਆਂ ਉਮੀਦਾਂ ਵਧ ਰਹੀਆਂ ਸੀ। ਉਹਨੂੰ ਯਕੀਨ ਸੀ, ਜੇ ਉਹ ਪ੍ਰਿਆ ਦੇ ਝੂਠ ਨੂੰ ਥੋੜ੍ਹਾ ਵੀ ਬੇਨਕਾਬ ਕਰ ਸਕਿਆ ਤਾਂ ਜੱਜ ਸ਼ਾਲਿਨੀ ਉਹਦੀ ਗੱਲ ਨੂੰ ਗੰਭੀਰਤਾ ਨਾਲ ਲੈਣਗੇ। ਪਰ ਕਹਾਣੀ ਵਿੱਚ ਹਜੇ ਹੋਰ ਮੋੜ ਬਾਕੀ ਸੀ। ਪ੍ਰਿਆ ਨੂੰ ਸ਼ਾਇਦ ਅਜੇ ਦੀ ਚਾਲ ਦਾ ਅੰਦਾਜ਼ਾ ਹੋਣ ਲੱਗਾ ਸੀ। ਉਹਨੇ ਵੀ ਆਪਣੇ ਪੱਧਰ ਤੇ ਕੁਝ ਕਦਮ ਚੁੱਕਣੇ ਸ਼ੁਰੂ ਕਰ ਦਿੱਤੇ। ਅਜੇ ਆਪਣੀ ਜੰਗ ਦੀ ਤਿਆਰੀ ਵਿੱਚ ਜੁਟਿਆ ਸੀ, ਪਰ ਉਹਨੂੰ ਇਹ ਗੱਲ ਦਾ ਅੰਦਾਜ਼ਾ ਨਹੀਂ ਸੀ ਪ੍ਰਿਆ ਦੀ ਸਾਜ਼ਿਸ਼ ਦੀਆਂ ਜੜ੍ਹਾਂ ਕਿੰਨੀਆਂ ਡੂੰਘੀਆਂ। ਅਸਲ ਵਿੱਚ ਪ੍ਰਿਆ ਤੇ ਵਿਕਾਸ ਦਾ ਰਿਸ਼ਤਾ ਵਿਆਹ ਤੋਂ ਪਹਿਲਾਂ ਦਾ ਸੀ। ਪਟਿਆਲੇ ਦੇ ਉਹ ਛੋਟੇ ਜਿਹੇ ਮੁਹੱਲੇ ਵਿੱਚ, ਜਿੱਥੇ ਹਰ ਕੋਈ ਇੱਕ ਦੂਜੇ ਨੂੰ ਜਾਣਦਾ ਸੀ, ਪ੍ਰਿਆ ਤੇ ਵਿਕਾਸ ਦੀ ਮੁਲਾਕਾਤ ਕਾਲਜ ਦੇ ਦਿਨਾਂ ਵਿੱਚ ਹੋਈ ਸੀ। ਵਿਕਾਸ ਇੱਕ ਸਧਾਰਨ ਪਰਿਵਾਰ ਤੋਂ ਸੀ, ਜੋ ਛੋਟਾ-ਮੋਟਾ ਕਰਿਆਨੇ ਦਾ ਵਪਾਰ ਚਲਾਉਂਦਾ ਸੀ। ਉਹਦੀ ਜੇਬ ਵਿੱਚ ਪੈਸੇ ਨਹੀਂ ਸੀ, ਪਰ ਗੱਲਾਂ ਬਹੁਤ ਸੀ। ਪ੍ਰਿਆ, ਜੋ ਹਮੇਸ਼ਾ ਤੋਂ ਚਲਾਕ ਸੀ, ਵਿਕਾਸ ਦੀਆਂ ਗੱਲਾਂ ਵਿੱਚ ਆ ਗਈ। ਦੋਵਾਂ ਦਾ ਪਿਆਰ ਪ੍ਰਵਾਨ ਚੜ੍ਹਿਆ, ਪਰ ਪ੍ਰਿਆ ਨੂੰ ਪਤਾ ਸੀ ਵਿਕਾਸ ਦੀ ਆਰਥਿਕ ਹਾਲਤ ਉਹਨੂੰ ਉਹ ਜ਼ਿੰਦਗੀ ਕਦੇ ਨਹੀਂ ਦੇ ਸਕਦੀ ਜੋ ਉਹ ਚਾਹੁੰਦੀ ਸੀ। ਇੱਕ ਦਿਨ ਕਾਲਜ ਦੇ ਆਖਰੀ ਸਾਲ ਵਿੱਚ ਪ੍ਰਿਆ ਤੇ ਵਿਕਾਸ ਨੇ ਆਪਣੇ ਫਿਊਚਰ ਬਾਰੇ ਗੱਲ ਕੀਤੀ। ਵਿਕਾਸ ਨੇ ਕਿਹਾ, "ਪ੍ਰਿਆ, ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦਾ, ਪਰ ਮੇਰੇ ਕੋਲ ਅਜੇ ਕੁਝ ਨਹੀਂ ਹੈ। ਮੈਨੂੰ ਕੁਝ ਟਾਈਮ ਚਾਹੀਦਾ ਹੈ।" ਪ੍ਰਿਆ ਨੇ ਉਹਦੀ ਗੱਲ ਸੁਣੀ, ਪਰ ਉਹਦਾ ਦਿਮਾਗ ਕਿਤੇ ਹੋਰ ਸੀ। ਉਹਨੇ ਸੋਚਿਆ, ਜੇ ਉਹ ਕਿਸੇ ਐਦਾਂ ਦੇ ਬੰਦੇ ਨਾਲ ਵਿਆਹ ਕਰ ਲਵੇ ਜੋ ਆਰਥਿਕ ਰੂਪ ਤੋਂ ਸਥਿਰ ਹੋਵੇ, ਤਾਂ ਉਹਦੇ ਬਾਅਦ ਵਿੱਚ ਉਸ ਤੋਂ ਦਾਜ ਦਾ ਕੇਸ ਬਣਾ ਕੇ ਮੋਟੇ ਰਕਮ ਵਸੂਲ ਸਕਦੀ ਹੈ। ਫਿਰ ਉਹ ਪੈਸੇ ਨਾਲ ਵਿਕਾਸ ਦੇ ਨਾਲ ਆਪਣੀ ਜ਼ਿੰਦਗੀ ਸ਼ੁਰੂ ਕਰ ਸਕਦੀ ਹੈ। ਇਹ ਇੱਕ ਖਤਰਨਾਕ ਪਰ ਪ੍ਰਿਆ ਲਈ ਫਾਇਦੇ ਦਾ ਸੌਦਾ ਸੀ। ਪ੍ਰਿਆ ਦੀ ਨਿਗਾਹ ਅਜੇ ਤੇ ਪਈ। ਅਜੇ ਤਹਿਸੀਲ ਵਿੱਚ ਕਲਰਕ, ਮਿਹਨਤੀ ਤੇ ਸਿੱਧਾ ਸਾਦਾ ਬੰਦਾ ਸੀ। ਉਹਦਾ ਪਰਿਵਾਰ ਮੀਡੀਅਮ ਪਰਿਵਾਰ ਸੀ। ਪ੍ਰਿਆ ਨੂੰ ਲੱਗਿਆ ਉਹ ਆਸਾਨੀ ਨਾਲ ਉਹਦੇ ਜਾਲ ਵਿੱਚ ਫਸ ਜਾਏਗਾ। ਉਹਨਾਂ ਆਪਣੇ ਪਰਿਵਾਰ ਦੇ ਜ਼ਰੀਏ ਅਜੇ ਦੇ ਪਰਿਵਾਰ ਨਾਲ ਰਿਸ਼ਤਾ ਜੋੜਿਆ। ਛੇਤੀ ਦੋਵਾਂ ਦਾ ਵਿਆਹ ਹੋ ਗਿਆ। ਵਿਕਾਸ ਇਸ ਪਲਾਨ ਦਾ ਹਿੱਸਾ ਸੀ। ਉਹਨੇ ਪ੍ਰਿਆ ਨੂੰ ਹੌਸਲਾ ਦਿੱਤਾ, "ਤੂੰ ਬਸ ਕੁਝ ਸਾਲ ਰੁਕ, ਅਜੇ ਨੂੰ ਫਸਾ, ਫਿਰ ਸਾਡਾ ਰਾਹ ਸਾਫ਼ ਹੋ ਜਾਵੇਗਾ।"
ਪ੍ਰਿਆ ਨੇ ਵਿਕਾਸ ਨੂੰ ਵਾਅਦਾ ਕੀਤਾ, ਉਹ ਛੇਤੀ ਸਭ ਕੁਝ ਠੀਕ ਕਰ ਦੇਵੇਗੀ। ਵਿਆਹ ਤੋਂ ਬਾਅਦ ਪ੍ਰਿਆ ਨੇ ਹੌਲੀ-ਹੌਲੀ ਅਜੇ ਦੇ ਪਰਿਵਾਰ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਉਹ ਜਾਣ ਬੁੱਝ ਕੇ ਛੋਟੀਆਂ-ਛੋਟੀਆਂ ਗੱਲਾਂ ਤੇ ਲੜਾਈ ਕਰਦੀ, ਸੱਸ ਸਹੁਰੇ ਨੂੰ ਤਾਨੇ ਮਾਰਦੀ, ਅਜੇ ਦੀ ਬੇਇੱਜ਼ਤੀ ਕਰਦੀ। ਉਹਦਾ ਮਕਸਦ ਸੀ ਅਜੇ ਤੇ ਉਹਦਾ ਪਰਿਵਾਰ ਇੰਨਾ ਤੰਗ ਆ ਜਾਵੇ, ਉਹ ਘਰ ਛੱਡ ਕੇ ਚਲੀ ਜਾਵੇ, ਫਿਰ ਉਹ ਦਾਜ ਦਾ ਕੇਸ ਦਾਇਰ ਕਰ ਦੇਵੇ। ਵਿਕਾਸ ਇਸੇ ਦੌਰਾਨ ਪਰਦੇ ਦੇ ਪਿੱਛੇ ਤੋਂ ਪ੍ਰਿਆ ਨੂੰ ਸਲਾਹ ਦਿੰਦਾ ਰਿਹਾ। ਉਹ ਕਹਿੰਦਾ, ਪ੍ਰਿਆ, ਤੈਨੂੰ ਕੋਰਟ ਵਿੱਚ ਮਜ਼ਬੂਤ ਕੇਸ ਬਣਾਉਣਾ ਹੋਏਗਾ, ਕੁਝ ਇੱਦਾਂ ਦਾ ਕਰ ਅਜੇ ਨੂੰ ਸ਼ੱਕ ਨਾ ਹੋਵੇ, ਪਰ ਉਹ ਕਮਜ਼ੋਰ ਪੈ ਜਾਵੇ। ਪ੍ਰਿਆ ਨੇ ਪਲਾਨ ਦੇ ਤਹਿਤ ਅਜੇ ਨੂੰ ਧਮਕੀਆਂ ਦੇਣੀਆਂ ਸ਼ੁਰੂ ਕੀਤੀਆਂ। ਉਹਨੇ ਆਪਣੇ ਭਾਈ ਤੇ ਕੁਝ ਦੋਸਤਾਂ ਨੂੰ ਸ਼ਾਮਿਲ ਕੀਤਾ ਜੋ ਵਿਕਾਸ ਦੇ ਇਸ਼ਾਰੇ ਤੇ ਕੰਮ ਕਰਦੇ ਸੀ। ਇੱਕ ਵਾਰ ਤਾਂ ਵਿਕਾਸ ਨੇ ਖੁਦ ਪ੍ਰਿਆ ਦੇ ਰਿਸ਼ਤੇਦਾਰ ਬਣ ਕੇ ਅਜੇ ਦੇ ਘਰ ਤੇ ਰੌਲਾ ਪਾ ਦਿੱਤਾ ਕਿ ਅਜੇ ਡਰ ਜਾਵੇ। ਪ੍ਰਿਆ ਨੇ ਸੋਸ਼ਲ ਮੀਡੀਆ ਤੇ ਵਿਕਾਸ ਦੇ ਨਾਲ ਫੋਟੋਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਪਰ ਉਹਦਾ ਦੋਸਤ ਜਾਂ ਕਜ਼ਨ ਦੱਸ ਕੇ ਅਜੇ ਨੂੰ ਭਰਮ ਵਿੱਚ ਰੱਖਿਆ। ਉਹਦਾ ਮਕਸਦ ਸੀ ਜੇ ਅਜੇ ਕਦੇ ਸ਼ੱਕ ਕਰੇ ਤਾਂ ਉਸ ਨੂੰ ਉਲਟਾ ਬਦਨਾਮ ਕਰ ਦੇਵੇ। ਪਰ ਹੁਣ ਜਦੋਂ ਅਜੇ ਨੇ ਪ੍ਰਿਆ ਦੀ ਸੱਚਾਈ ਲੱਭਣ ਦੀ ਠਾਣ ਹੀ ਲਈ ਸੀ, ਪ੍ਰਿਆ ਨੂੰ ਹਲਕਾ ਜਿਹਾ ਡਰ ਹੋਣ ਲੱਗਿਆ। ਉਹਨੂੰ ਨਹੀਂ ਪਤਾ ਸੀ ਅਜੇ ਇੰਨੀ ਹਿੰਮਤ ਜੁਟਾ ਲਵੇਗਾ। ਵਿਕਾਸ ਨੂੰ ਵੀ ਫਿਕਰ ਹੋਣ ਲੱਗੀ। ਉਹਨੇ ਪ੍ਰਿਆ ਨੂੰ ਕਿਹਾ, ਜੇ ਅਜੇ ਨੇ ਸਾਡੇ ਰਿਸ਼ਤੇ ਦਾ ਸਬੂਤ ਲੱਭ ਲਿਆ ਤਾਂ ਸਾਡਾ ਪਲਾਨ ਚੌਪਟ ਹੋ ਜਾਵੇਗਾ। ਤੈਨੂੰ ਕੋਰਟ ਵਿੱਚ ਖੁਦ ਨੂੰ ਹੋਰ ਵੀ ਜ਼ਿਆਦਾ ਸਿੱਧ ਕਰਨਾ ਪਵੇਗਾ। ਅਜੇ ਨੂੰ ਦਬਾਅ ਵਿੱਚ ਲਿਆ ਕਿ ਉਹ ਪੈਸੇ ਦੇਣ ਨੂੰ ਰਾਜ਼ੀ ਹੋ ਜਾਵੇ। ਪ੍ਰਿਆ ਨੇ ਵਿਕਾਸ ਦੀ ਗੱਲ ਮੰਨੀ। ਉਹਨੇ ਆਪਣੇ ਵਕੀਲ ਨੂੰ ਕਹਿ ਕੇ ਕੋਰਟ ਵਿੱਚ ਨਵੀਂ ਅਰਜ਼ੀ ਦਾਇਰ ਕੀਤੀ, ਜਿਹਦੇ ਵਿੱਚ ਉਹਨੇ ਅਜੇ ਤੇ ਹੋਰ ਗੰਭੀਰ ਦੋਸ਼ ਲਾਏ। ਉਹਨੇ ਦਾਅਵਾ ਕੀਤਾ, ਅਜੇ ਨੇ ਨਾ ਸਿਰਫ ਉਹਨੂੰ ਮਾਰਿਆ, ਸਗੋਂ ਉਹਦੀ ਜਾਨ ਨੂੰ ਖਤਰਾ ਵੀ ਪੈਦਾ ਕੀਤਾ। ਇਧਰ ਅਜੇ ਦੀ ਖੋਜਬੀਨ ਰੰਗ ਲਿਆ ਰਹੀ ਸੀ। ਮਹੇਸ਼ ਚਾਚਾ ਨੇ ਉਸ ਹੋਟਲ ਦੇ ਰਜਿਸਟਰ ਦੀ ਕਾਪੀ ਹਾਸਲ ਕਰ ਲਈ, ਜਿਹਦੇ ਵਿੱਚ ਪ੍ਰਿਆ ਤੇ ਵਿਕਾਸ ਦਾ ਨਾਂ ਲਿਖਿਆ ਸੀ। ਰਜਿਸਟਰ ਵਿੱਚ ਪ੍ਰਿਆ ਨੇ ਆਪਣਾ ਨਾਂ ਪ੍ਰਿਆ ਸਿੰਘ ਲਿਖਿਆ ਸੀ ਤੇ ਵਿਕਾਸ ਨੇ ਵਿਕਾਸ ਸ਼ਰਮਾ। ਇੱਕ ਬਹੁਤ ਵੱਡਾ ਸਬੂਤ ਸੀ, ਕਿਉਂਕਿ ਪ੍ਰਿਆ ਨੇ ਕੋਰਟ ਵਿੱਚ ਦਾਅਵਾ ਕੀਤਾ ਸੀ ਉਹ ਵਿਆਹ ਤੋਂ ਬਾਅਦ ਆਪਣੇ ਪੇਕੇ ਵਿੱਚ ਇਕੱਲੀ ਰਹਿ ਰਹੀ ਸੀ। ਅਜੇ ਨੇ ਆਪਣੇ ਵਕੀਲ ਰਜੇਸ਼ ਮਿਸ਼ਰਾ ਨੂੰ ਇਹ ਸਬੂਤ ਦਿੱਤਾ। ਰਜੇਸ਼ ਨੇ ਕਿਹਾ, ਇਹ ਚੰਗਾ ਸਬੂਤ ਹੈ, ਪਰ ਸਾਨੂੰ ਇਹ ਸਾਬਿਤ ਕਰਨਾ ਹੋਏਗਾ ਕਿ ਪ੍ਰਿਆ ਤੇ ਵਿਕਾਸ ਦਾ ਰਿਸ਼ਤਾ ਕੁਝ ਹੋਰ ਹੈ। ਜੇ ਅਸੀਂ ਉਹਨਾਂ ਦੇ ਪੁਰਾਣੇ ਰਿਸ਼ਤੇ ਦਾ ਕੋਈ ਸਬੂਤ ਲੱਭ ਸਕੀਏ ਤਾਂ ਕੋਰਟ ਵਿੱਚ ਸਾਡਾ ਕੇਸ ਅਟੂਟ ਹੋ ਜਾਵੇਗਾ। ਅਜੇ ਨੂੰ ਅਚਾਨਕ ਇੱਕ ਗੱਲ ਯਾਦ ਆਈ। ਪ੍ਰਿਆ ਨੇ ਵਿਆਹ ਤੋਂ ਬਾਅਦ ਇੱਕ ਵਾਰ ਗਲਤੀ ਨਾਲ ਆਪਣੇ ਪੁਰਾਣੇ ਕਾਲਜ ਦੇ ਦਿਨਾਂ ਦੀ ਗੱਲ ਕੀਤੀ ਸੀ। ਉਹਨੇ ਜ਼ਿਕਰ ਕੀਤਾ ਸੀ ਉਹ ਤੇ ਉਹਦਾ ਦੋਸਤ ਵਿਕਾਸ ਇੱਕ ਵਾਰ ਕਾਲਜ ਦੇ ਫੈਸਟ ਵਿੱਚ ਡਾਂਸ ਕਰ ਚੁੱਕੇ ਹਨ। ਅਜੇ ਨੇ ਤੁਰੰਤ ਰਮੇਸ਼ ਨਾਲ ਸੰਪਰਕ ਕੀਤਾ। ਉਹਨੂੰ ਕਾਲਜ ਦੇ ਪੁਰਾਣੇ ਰਿਕਾਰਡ ਜਾਂ ਫੋਟੋ ਦੀ ਭਾਲ ਕਰਨ ਨੂੰ ਕਿਹਾ। ਰਮੇਸ਼ ਨੇ ਆਪਣੇ ਇੱਕ ਦੋਸਤ, ਜੋ ਕਾਲਜ ਦਾ ਪੁਰਾਣਾ ਕਰਮਚਾਰੀ ਸੀ, ਉਹਦੇ ਨਾਲ ਗੱਲ ਕੀਤੀ। ਕੁਝ ਦਿਨਾਂ ਬਾਅਦ ਉਸ ਨੂੰ ਕਾਲਜ ਦੇ ਫੈਸਟ ਦੀ ਇੱਕ ਪੁਰਾਣੀ ਫੋਟੋ ਮਿਲ ਗਈ, ਜਿਹਦੇ ਵਿੱਚ ਪ੍ਰਿਆ ਤੇ ਵਿਕਾਸ ਇੱਕ ਥਾਂ ਤੇ ਸਟੇਜ ਤੇ ਸੀ, ਇਕੱਠੇ ਹੀ ਸਟੇਜ ਤੇ ਸੀ। ਫੋਟੋ ਪਿੱਛੇ ਲਿਖਿਆ ਸੀ, ਪ੍ਰਿਆ ਤੇ ਵਿਕਾਸ ਬੈਸਟ ਜੋੜੀ 2015।
ਇਹ ਫੋਟੋ ਅਜੇ ਲਈ ਸੋਨੇ ਤੇ ਸੁਹਾਗਾ ਸੀ। ਉਸ ਨੇ ਇਸ ਨੂੰ ਆਪਣੇ ਵਕੀਲ ਨੂੰ ਦਿੱਤਾ ਤੇ ਕਿਹਾ, "ਸਰ, ਇਹ ਸਾਬਿਤ ਕਰਦਾ ਹੈ ਪ੍ਰਿਆ ਤੇ ਵਿਕਾਸ ਦਾ ਰਿਸ਼ਤਾ ਪੁਰਾਣਾ ਹੈ। ਜੇਕਰ ਅਸੀਂ ਕੋਰਟ ਵਿੱਚ ਇਹ ਦਿਖਾ ਦਈਏ ਪ੍ਰਿਆ ਨੇ ਮੈਨੂੰ ਧੋਖਾ ਦਿੱਤਾ, ਉਹਦਾ ਮਕਸਦ ਸਿਰਫ ਪੈਸੇ ਐਂਠਣਾ ਸੀ, ਤਾਂ ਸ਼ਾਇਦ ਜੱਜ ਮੇਰੀ ਗੱਲ ਮੰਨ ਲਵੇ।" ਰਜੇਸ਼ ਨੇ ਹਾਂ ਕਰ ਦਿੱਤੀ, ਪਰ ਚੇਤਾਵਨੀ ਵੀ ਦਿੱਤੀ, "ਅਜੇ, ਪ੍ਰਿਆ ਦਾ ਵਕੀਲ ਇਸ ਨੂੰ ਮਹਿਜ਼ ਦੋਸਤੀ ਦੱਸ ਸਕਦਾ ਹੈ। ਸਾਨੂੰ ਹੋਰ ਸਬੂਤ ਚਾਹੀਦੇ ਹਨ। ਕੀ ਤੂੰ ਪ੍ਰਿਆ ਦੇ ਫੋਨ ਜਾਂ ਮੈਸੇਜ ਤੱਕ ਪਹੁੰਚ ਸਕਦਾ ਹੈ?" ਅਜੇ ਨੂੰ ਇੱਕ ਹੋਰ ਆਈਡੀਆ ਸੁੱਝਿਆ। ਉਹਨੇ ਯਾਦ ਕੀਤਾ, ਪ੍ਰਿਆ ਨੇ ਇੱਕ ਵਾਰ ਉਹਦਾ ਪੁਰਾਣਾ ਫੋਨ ਇਸਤੇਮਾਲ ਕੀਤਾ ਸੀ, ਜੋ ਹੁਣ ਘਰ ਵਿੱਚ ਕਦੇ ਪਿਆ ਸੀ। ਉਹਨੇ ਉਸ ਫੋਨ ਨੂੰ ਲੱਭਿਆ ਤੇ ਚਾਲੂ ਕੀਤਾ। ਫੋਨ ਵਿੱਚ ਪ੍ਰਿਆ ਦੇ ਕੁਝ ਪੁਰਾਣੇ ਮੈਸੇਜ ਸੀ ਜੋ ਉਸਨੇ ਵਿਕਾਸ ਨੂੰ ਭੇਜੇ ਸੀ। ਇੱਕ ਮੈਸੇਜ ਵਿੱਚ ਪ੍ਰਿਆ ਨੇ ਲਿਖਿਆ ਸੀ, "ਵਿਕਾਸ, ਬਸ ਥੋੜ੍ਹਾ ਹੋਰ ਇੰਤਜ਼ਾਰ ਕਰੋ, ਅਜੇ ਤੋਂ ਪੈਸੇ ਮਿਲ ਜਾਣਗੇ, ਫਿਰ ਅਸੀਂ ਨਾਲ ਇਕੱਠੇ ਰਹਾਂਗੇ।" ਇਹ ਮੈਸੇਜ 2018 ਦਾ ਸੀ, ਯਾਨੀ ਵਿਆਹ ਦੇ ਇੱਕ ਸਾਲ ਬਾਅਦ ਦਾ। ਅਜੇ ਦਾ ਦਿਲ ਟੁੱਟ ਗਿਆ, ਪਰ ਉਹਨੇ ਹਿੰਮਤ ਨਾ ਹਾਰੀ। ਉਹਨੇ ਫੋਨ ਆਪਣੇ ਵਕੀਲ ਨੂੰ ਦਿੱਤਾ। ਸੁਣਵਾਈ ਦਾ ਦਿਨ ਨੇੜੇ ਸੀ। ਅਜੇ ਕੋਲ ਹੁਣ ਕਈ ਸਬੂਤ ਸੀ: ਹੋਟਲ ਦਾ ਰਜਿਸਟਰ, ਕਾਲਜ ਦੀ ਫੋਟੋ, ਪ੍ਰਿਆ ਦੇ ਮੈਸੇਜ। ਪਰ ਪ੍ਰਿਆ ਵੀ ਚੁੱਪ ਨਹੀਂ ਸੀ। ਉਹਨੂੰ ਅੰਦਾਜ਼ਾ ਹੋ ਗਿਆ ਸੀ ਅਜੇ ਕੁਝ ਵੱਡਾ ਕਰਨ ਦੀ ਫਿਰਾਕ ਵਿੱਚ ਹੈ। ਉਹਨੇ ਵਿਕਾਸ ਦੇ ਨਾਲ ਮਿਲ ਕੇ ਇੱਕ ਨਵਾਂ ਦਾਅ ਖੇਡਿਆ। ਉਹਨੇ ਕੋਰਟ ਵਿੱਚ ਇੱਕ ਨਵਾਂ ਗਵਾਹ ਪੇਸ਼ ਕੀਤਾ, ਜੋ ਦਾਅਵਾ ਕਰਦਾ ਸੀ ਉਹਨੇ ਅਜੇ ਨੂੰ ਪ੍ਰਿਆ ਦੇ ਨਾਲ ਮਾਰ ਕੁਟਾਈ ਕਰਦੇ ਵੇਖਿਆ ਸੀ। ਇਹ ਗਵਾਹ ਕੋਈ ਹੋਰ ਨਹੀਂ, ਸਗੋਂ ਵਿਕਾਸ ਦਾ ਪੁਰਾਣਾ ਦੋਸਤ ਸੀ। ਅਜੇ ਨੂੰ ਹੁਣ ਹੋਰ ਸਾਵਧਾਨ ਰਹਿਣਾ ਸੀ। ਉਹ ਜਾਣਦਾ ਸੀ ਪ੍ਰਿਆ ਤੇ ਵਿਕਾਸ ਦੀ ਸਾਜ਼ਿਸ਼ ਬਹੁਤ ਡੂੰਘੀ ਹੈ। ਜੇ ਉਹ ਚੁੱਕ ਗਿਆ ਤਾਂ ਉਹਦੀ ਜ਼ਿੰਦਗੀ ਬਰਬਾਦ ਹੋ ਸਕਦੀ ਹੈ। ਉਹਨੇ ਮਹੇਸ਼ ਚਾਚਾ ਨੂੰ ਕਿਹਾ, "ਚਾਚਾ, ਮੈਨੂੰ ਵਿਕਾਸ ਦੇ ਉਸ ਦੋਸਤ ਦੀ ਅਸਲੀਅਤ ਪਤਾ ਕਰਨੀ ਹੋਵੇਗੀ। ਜੇ ਅਸੀਂ ਇਹ ਸਾਬਤ ਕਰ ਦਈਏ ਉਹ ਝੂਠ ਬੋਲ ਰਿਹਾ, ਤਾਂ ਪ੍ਰਿਆ ਦਾ ਕੇਸ ਕਮਜ਼ੋਰ ਹੋ ਜਾਵੇਗਾ।" ਮਹੇਸ਼ ਚਾਚਾ ਨੇ ਹਾਂ ਭਰੀ ਤੇ ਉਸ ਗਵਾਹ ਦੀ ਖੋਜਬੀਨ ਕਰਨੀ ਸ਼ੁਰੂ ਕਰ ਦਿੱਤੀ। ਅਜੇ ਆਪਣੀ ਜੰਗ ਦੀ ਤਿਆਰੀ ਵਿੱਚ ਦਿਨ ਰਾਤ ਜੁਟਿਆ ਸੀ। ਉਹ ਪ੍ਰਿਆ ਤੇ ਵਿਕਾਸ ਦੀ ਸਾਜ਼ਿਸ਼ ਨੂੰ ਬੇਨਕਾਬ ਕਰਨ ਲਈ ਸਬੂਤ ਜੁਟਾ ਰਿਹਾ ਸੀ, ਪਰ ਉਹਨੂੰ ਨਹੀਂ ਪਤਾ ਸੀ ਕਿਸਮਤ ਉਹਦਾ ਸਾਥ ਦੇਣ ਵਾਲੀ ਹੈ। ਦੂਜੇ ਪਾਸੇ ਪ੍ਰਿਆ ਤੇ ਵਿਕਾਸ ਆਪਣੇ ਨਵੇਂ ਗਵਾਹ ਦੇ ਭਰੋਸੇ ਆਤਮ ਵਿਸ਼ਵਾਸ ਵਿੱਚ ਸੀ। ਉਹਨਾਂ ਨੂੰ ਲੱਗਦਾ ਸੀ ਅਜੇ ਦੇ ਕੋਲ ਇੰਨੇ ਠੋਸ ਸਬੂਤ ਨਹੀਂ ਹੋਣਗੇ ਕਿ ਉਹ ਕੋਰਟ ਵਿੱਚ ਉਹਨਾਂ ਦੀ ਕਹਾਣੀ ਨੂੰ ਚੈਲੰਜ ਕਰ ਸਕੇ। ਪਰ ਕਹਾਣੀ ਵਿੱਚ ਇੱਕ ਨਵਾਂ ਮੋੜ ਉਦੋਂ ਆਇਆ ਜਦੋਂ ਪ੍ਰਿਆ ਦੇ ਆਪਣੇ ਘਰ ਵਿੱਚ ਉਹਦਾ ਰਾਜ ਖੁੱਲ੍ਹ ਗਿਆ। ਪ੍ਰਿਆ ਦੀ ਇੱਕ ਆਦਤ ਸੀ ਜੋ ਉਸ ਨੂੰ ਆਪਣੀ ਮਾਂ ਤੋਂ ਵਿਰਾਸਤ ਵਿੱਚ ਮਿਲੀ ਸੀ। ਉਹ ਆਪਣੀ ਹਰ ਯੋਜਨਾ, ਹਰ ਗੱਲ ਨੂੰ ਇੱਕ ਡਾਇਰੀ ਵਿੱਚ ਲਿਖਦੀ ਸੀ। ਇਸ ਡਾਇਰੀ ਵਿੱਚ ਉਸਨੇ ਆਪਣੇ ਤੇ ਵਿਕਾਸ ਦੀ ਪੂਰੀ ਸਾਜ਼ਿਸ਼ ਨੂੰ ਬੜੀ ਬਰੀਕੀ ਨਾਲ ਲਿਖਿਆ ਸੀ। ਵਿਆਹ ਤੋਂ ਪਹਿਲਾਂ ਵਿਕਾਸ ਦੇ ਨਾਲ ਆਪਣੇ ਰਿਸ਼ਤੇ, ਅਜੇ ਨੂੰ ਫਸਾਉਣ ਦਾ ਪਲਾਨ, ਦਾਜ ਦਾ ਕੇਸ ਬਣਾ ਕੇ ਪੈਸੇ ਐਂਠਣ ਦਾ ਇਰਾਦਾ, ਇੱਥੋਂ ਤੱਕ ਕਿ ਵਿਕਾਸ ਦੇ ਨਾਲ ਆਪਣੀ ਫਿਊਚਰ ਦੀ ਜ਼ਿੰਦਗੀ ਦੀਆਂ ਯੋਜਨਾਵਾਂ, ਸਭ ਕੁਝ ਉਸ ਡਾਇਰੀ ਵਿੱਚ ਲਿਖਿਆ ਸੀ। ਪ੍ਰਿਆ ਇਸ ਡਾਇਰੀ ਨੂੰ ਆਪਣੇ ਪੇਕੇ ਵਿੱਚ ਇੱਕ ਪੁਰਾਣੇ ਸੰਦੂਕ ਵਿੱਚ ਲੁਕੋ ਕੇ ਰੱਖਦੀ ਸੀ, ਇਹ ਸੋਚ ਕੇ ਕਿ ਉੱਥੇ ਕੋਈ ਉਸ ਨੂੰ ਲੱਭ ਨਹੀਂ ਸਕੇਗਾ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਪ੍ਰਿਆ ਦਾ ਬਾਪੂ ਰਾਮਨਾਥ ਇੱਕ ਸਧਾਰਨ ਬੰਦਾ ਪਰ ਇਮਾਨਦਾਰ ਬੰਦਾ ਸੀ। ਉਹਨਾਂ ਨੂੰ ਆਪਣੀ ਬੇਟੀ ਦੀਆਂ ਹਰਕਤਾਂ ਤੇ ਸ਼ੱਕ ਆਉਣ ਲੱਗਾ ਸੀ, ਖਾਸ ਕਰ ਉਦੋਂ ਜਦੋਂ ਉਹਨਾਂ ਨੇ ਵੇਖਿਆ ਪ੍ਰਿਆ ਅਕਸਰ ਵਿਕਾਸ ਦੇ ਨਾਲ ਟਾਈਮ ਲਗਾਉਂਦੀ ਸੀ ਤੇ ਅਜੇ ਦੇ ਪਰਿਵਾਰ ਨੂੰ ਬਦਨਾਮ ਕਰਨ ਦੀਆਂ ਗੱਲਾਂ ਕਰਦੀ ਸੀ। ਇੱਕ ਦਿਨ ਜਦੋਂ ਪ੍ਰਿਆ ਆਪਣੇ ਦੋਸਤਾਂ ਦੇ ਨਾਲ ਬਾਹਰ ਗਈ, ਰਾਮਨਾਥ ਨੇ ਪੁਰਾਣੇ ਸੰਦੂਕ ਨੂੰ ਸਾਫ਼ ਕਰਨ ਦਾ ਫੈਸਲਾ ਕੀਤਾ। ਸੰਦੂਕ ਖੋਲ੍ਹਦੇ ਹੀ ਉਹਨਾਂ ਦੀ ਨਿਗਾਹ ਪ੍ਰਿਆ ਦੀ ਡਾਇਰੀ ਤੇ ਪਈ।
ਉਤਸੁਕਤਾ ਵਸ ਉਹਨਾਂ ਨੇ ਉਹਨੂੰ ਖੋਲ੍ਹਿਆ। ਜੋ ਪੜ੍ਹਿਆ, ਉਹ ਉਹਨਾਂ ਲਈ ਕਿਸੇ ਸਦਮੇ ਤੋਂ ਘੱਟ ਨਹੀਂ ਸੀ। ਡਾਇਰੀ ਵਿੱਚ ਪ੍ਰਿਆ ਨੇ ਸਾਫ਼ ਲਿਖਿਆ ਸੀ, 15 ਮਾਰਚ 2017। ਵਿਕਾਸ ਨੇ ਕਿਹਾ, ਅਜੈ ਸਹੀ ਟਾਰਗੇਟ ਹੈ, ਉਹਦੀ ਤਨਖਾਹ ਚੰਗੀ ਹੈ, ਉਹ ਸਿੱਧਾ ਸਾਦਾ ਹੈ। ਵਿਆਹ ਤੋਂ ਬਾਅਦ ਮੈਂ ਉਸ ਨੂੰ ਤੇ ਉਹਦੇ ਪਰਿਵਾਰ ਨੂੰ ਇੰਨਾ ਤੰਗ ਕਰਾਂਗੀ, ਉਹ ਮੈਨੂੰ ਛੱਡ ਦੇਵੇਗਾ। ਫਿਰ ਦਾਜ ਦਾ ਕੇਸ ਬਣਾ ਕੇ ਘੱਟੋ ਘੱਟ 20-25 ਲੱਖ ਰੁਪਏ ਆਪਾਂ ਵਸੂਲ ਕਰ ਲਵਾਂਗੇ। ਇਸ ਤੋਂ ਬਾਅਦ ਮੈਂ ਤੇ ਵਿਕਾਸ ਵਿਆਹ ਕਰ ਲਵਾਂਗੇ। ਇੱਕ ਹੋਰ ਪੰਨੇ ਤੇ ਲਿਖਿਆ ਸੀ, 10 ਜੂਨ 2019। ਅਜੈ ਨੂੰ ਧਮਕਾਉਣ ਲਈ ਵਿਕਾਸ ਨੇ ਆਪਣੇ ਦੋਸਤ ਨੂੰ ਭੇਜਿਆ। ਉਹਨੇ ਅਜੈ ਨੂੰ ਰਾਹ ਵਿੱਚ ਰੋਕਿਆ ਤੇ ਡਰਾਇਆ, ਮੈਨੂੰ ਲੱਗਦਾ ਹੈ ਅਜੈ ਹੁਣ ਟੁੱਟ ਰਿਹਾ ਹੈ, ਬਸ ਥੋੜ੍ਹਾ ਹੋਰ ਦਬਾਅ ਪਾਉਣਾ ਹੈ। ਰਾਮਨਾਥ ਦਾ ਦਿਲ ਟੁੱਟ ਗਿਆ। ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਉਹਨਾਂ ਦੀ ਕੁੜੀ ਇੰਨਾ ਹੇਠਾਂ ਡਿੱਗ ਸਕਦੀ ਹੈ। ਉਹ ਰਾਤ ਭਰ ਸੌ ਨਹੀਂ ਸਕੇ। ਅਗਲੀ ਸਵੇਰ ਉਹਨਾਂ ਨੇ ਆਪਣੀ ਘਰਵਾਲੀ ਨੂੰ ਡਾਇਰੀ ਦਿਖਾਈ। ਪ੍ਰਿਆ ਦੀ ਮਾਂ ਨੇ ਤਾਂ ਪਹਿਲਾਂ ਹੀ ਬੇਟੀ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ, ਪਰ ਡਾਇਰੀ ਦੇ ਸਬੂਤਾਂ ਅੱਗੇ ਉਹ ਵੀ ਚੁੱਪ ਹੋ ਗਈ। ਰਾਮਨਾਥ ਨੇ ਫੈਸਲਾ ਕੀਤਾ, ਉਹ ਸੱਚਾਈ ਦਾ ਸਾਥ ਦੇਣਗੇ, ਚਾਹੇ ਇਹਦੇ ਲਈ ਉਹਨਾਂ ਨੂੰ ਆਪਣੀ ਬੇਟੀ ਦੇ ਖਿਲਾਫ ਹੀ ਕਿਉਂ ਨਾ ਜਾਣਾ ਪਵੇ। ਸੁਣਵਾਈ ਦਾ ਦਿਨ ਆ ਗਿਆ। ਕੋਰਟ ਰੂਮ ਵਿੱਚ ਤਣਾਅ ਸੀ। ਅਜੈ ਆਪਣੇ ਸਬੂਤਾਂ, ਹੋਟਲ ਰਜਿਸਟਰ, ਕਾਲਜ ਦੀ ਫੋਟੋ, ਪ੍ਰਿਆ ਦੇ ਪੁਰਾਣੇ ਮੈਸੇਜ ਦੇ ਨਾਲ ਤਿਆਰ ਸੀ। ਪ੍ਰਿਆ ਤੇ ਉਹਦਾ ਵਕੀਲ ਆਤਮ ਵਿਸ਼ਵਾਸ ਵਿੱਚ ਸੀ, ਕਿਉਂਕਿ ਉਹਨਾਂ ਦਾ ਨਵਾਂ ਗਵਾਹ, ਵਿਕਾਸ ਦਾ ਦੋਸਤ, ਅਜੈ ਦੇ ਖਿਲਾਫ ਗਵਾਹੀ ਦੇਣ ਵਾਲਾ ਸੀ। ਜੱਜ ਸ਼ਾਲਿਨੀ ਵਰਮਾ ਹਮੇਸ਼ਾ ਦੀ ਤਰ੍ਹਾਂ ਹਰ ਗੱਲ ਨੂੰ ਗੌਰ ਨਾਲ ਸੁਣ ਰਹੀ ਸੀ। ਅਜੈ ਦੇ ਵਕੀਲ ਰਾਜੇਸ਼ ਮਿਸ਼ਰਾ ਨੇ ਆਪਣੀਆਂ ਦਲੀਲਾਂ ਪੇਸ਼ ਕੀਤੀਆਂ। ਉਹਨਾਂ ਨੇ ਹੋਟਲ ਰਜਿਸਟਰ ਤੇ ਕਾਲਜ ਦੀ ਫੋਟੋ ਵਿਖਾਈ, ਇਹ ਸਾਬਿਤ ਕਰਨ ਲਈ ਪ੍ਰਿਆ ਤੇ ਵਿਕਾਸ ਦਾ ਰਿਸ਼ਤਾ ਪੁਰਾਣਾ ਸੀ। ਉਹਨਾਂ ਨੇ ਪ੍ਰਿਆ ਦੇ ਮੈਸੇਜ ਵੀ ਕੋਰਟ ਵਿੱਚ ਪੜ੍ਹੇ, ਜਿਨ੍ਹਾਂ ਵਿੱਚ ਉਸਨੇ ਵਿਕਾਸ ਦੇ ਨਾਲ ਆਪਣੇ ਪਲਾਨ ਦਾ ਜ਼ਿਕਰ ਕੀਤਾ ਸੀ। ਪ੍ਰਿਆ ਦਾ ਵਕੀਲ ਇਹਨਾਂ ਸਬੂਤਾਂ ਨੂੰ ਖਾਰਿਜ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਉਦੋਂ ਹੀ ਕੋਰਟ ਰੂਮ ਵਿੱਚ ਇੱਕ ਅਪ੍ਰਤਿਆਸ਼ਿਤ ਹਲਚਲ ਹੋਈ। ਰਾਮਨਾਥ, ਪ੍ਰਿਆ ਦਾ ਬਾਪੂ, ਕੋਰਟ ਵਿੱਚ ਆਇਆ। ਉਹਨਾਂ ਦੇ ਹੱਥ ਵਿੱਚ ਪ੍ਰਿਆ ਦੀ ਡਾਇਰੀ ਸੀ। ਉਹਨਾਂ ਨੇ ਜੱਜ ਸ਼ਾਲਿਨੀ ਨੂੰ ਬੇਨਤੀ ਕੀਤੀ ਕਿ ਉਹਨਾਂ ਨੂੰ ਕੁਝ ਕਹਿਣ ਦੀ ਇਜਾਜ਼ਤ ਦਿੱਤੀ ਜਾਵੇ। ਪ੍ਰਿਆ ਦੇ ਮੂੰਹ ਦਾ ਰੰਗ ਉੱਡ ਗਿਆ। ਉਹਨਾਂ ਆਪਣੇ ਪਿਓ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਜੱਜ ਨੇ ਉਸ ਨੂੰ ਚੁੱਪ ਰਹਿਣ ਨੂੰ ਕਿਹਾ। ਰਾਮਨਾਥ ਨੇ ਡਾਇਰੀ ਜੱਜ ਨੂੰ ਦਿੰਦੇ ਹੋਏ ਕਿਹਾ, ਮੈਡਮ, ਮੈਂ ਆਪਣੀ ਕੁੜੀ ਦੇ ਖਿਲਾਫ ਬੋਲਣ ਨਹੀਂ ਆਇਆ, ਪਰ ਸੱਚਾਈ ਲਈ ਮੈਨੂੰ ਇਹ ਕਰਨਾ ਪੈ ਰਿਹਾ ਹੈ। ਇਹ ਡਾਇਰੀ ਵਿੱਚ ਪ੍ਰਿਆ ਨੇ ਆਪਣੀ ਸਾਰੀ ਸਾਜ਼ਿਸ਼ ਲਿਖੀ ਹੈ। ਮੈਂ ਨਹੀਂ ਚਾਹੁੰਦਾ ਇੱਕ ਨਿਰਦੋਸ਼ ਬੰਦੇ ਦੀ ਜ਼ਿੰਦਗੀ ਬਰਬਾਦ ਹੋਵੇ। ਜੱਜ ਸ਼ਾਲਿਨੀ ਨੇ ਡਾਇਰੀ ਨੂੰ ਧਿਆਨ ਨਾਲ ਪੜ੍ਹਿਆ। ਕੋਰਟ ਵਿੱਚ ਚੁੱਪੀ ਛਾ ਗਈ। ਡਾਇਰੀ ਦੇ ਹਰ ਪੰਨੇ ਤੇ ਪ੍ਰਿਆ ਤੇ ਵਿਕਾਸ ਦੀ ਸਾਜ਼ਿਸ਼ ਦੀ ਪੂਰੀ ਕਹਾਣੀ ਸੀ। ਜੱਜ ਨੇ ਪ੍ਰਿਆ ਨੂੰ ਸਵਾਲ ਕੀਤਾ, ਕੀ ਤੂੰ ਇਸ ਡਾਇਰੀ ਨੂੰ ਪਛਾਣਦੀ ਹੈ? ਕੀ ਇਹ ਤੇਰੀ ਲਿਖਾਵਟ ਹੈ? ਪ੍ਰਿਆ ਹੜਬੜਾ ਗਈ। ਉਹਨੇ ਪਹਿਲਾਂ ਨਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਜੱਜ ਨੇ ਡਾਇਰੀ ਦੇ ਕੁਝ ਅੰਸ਼ ਪੜ੍ਹ ਕੇ ਸੁਣਾਏ ਤਾਂ ਉਹ ਚੁੱਪ ਹੋ ਗਈ। ਉਹਦਾ ਵਕੀਲ ਵੀ ਕੋਈ ਜਵਾਬ ਨਾ ਦੇ ਸਕਿਆ। ਜੱਜ ਨੇ ਵਿਕਾਸ ਦੇ ਦੋਸਤ, ਜੋ ਗਵਾਹ ਦੇ ਰੂਪ ਵਿੱਚ ਪੇਸ਼ ਹੋਇਆ ਸੀ, ਉਹਨੂੰ ਵੀ ਬੁਲਾਇਆ। ਜਦੋਂ ਉਸ ਤੋਂ ਡਾਇਰੀ ਵਿੱਚ ਲਿਖੀ ਘਟਨਾਵਾਂ ਬਾਰੇ ਵਿੱਚ ਪੁੱਛਿਆ ਗਿਆ ਤਾਂ ਉਹ ਘਬਰਾ ਗਿਆ ਤੇ ਆਪਣੀਆਂ ਗੱਲਾਂ ਵਿੱਚ ਉਲਝਣ ਲੱਗਾ। ਜੱਜ ਸ਼ਾਲਿਨੀ ਨੂੰ ਹੁਣ ਪੂਰੀ ਤਸਵੀਰ ਸਾਫ਼ ਹੋ ਚੁੱਕੀ ਸੀ। ਉਹਨਾਂ ਨੇ ਅਜੇ ਨੂੰ ਪੁੱਛਿਆ, ਕੀ ਤੂੰ ਹੁਣ ਵੀ ਪ੍ਰਿਆ ਨੂੰ ਕੋਈ ਮੌਕਾ ਦੇਣਾ ਚਾਹੁੰਦਾ ਹੈ ਜਾਂ ਤੂੰ ਤਲਾਕ ਤੇ ਇਸ ਮਾਮਲੇ ਨੂੰ ਖਤਮ ਕਰਨਾ ਚਾਹੁੰਦਾ ਹੈ? ਅਜੇ ਨੇ ਦ੍ਰਿੜਤਾ ਨਾਲ ਕਿਹਾ, ਮੈਡਮ, ਮੈਂ ਤਲਾਕ ਚਾਹੁੰਦਾ। ਮੈਂ ਪ੍ਰਿਆ ਨੂੰ ਬਹੁਤ ਮੌਕੇ ਦਿੱਤੇ, ਪਰ ਉਸਨੇ ਮੇਰੇ ਨਾਲ ਸਿਰਫ ਧੋਖਾ ਕੀਤਾ।
ਜੱਜ ਸ਼ਾਲਿਨੀ ਨੇ ਆਪਣਾ ਫੈਸਲਾ ਸੁਣਾਇਆ। ਉਹਨਾਂ ਨੇ ਪ੍ਰਿਆ ਨੂੰ ਝੂਠਾ ਦਾਜ ਦਾ ਕੇਸ ਦਾਇਰ ਕਰਨ ਦਾ ਦੋਸ਼ੀ ਪਾਇਆ। ਡਾਇਰੀ ਤੇ ਹੋਰ ਸਬੂਤਾਂ ਦੇ ਆਧਾਰ ਤੇ ਇਹ ਸਾਬਿਤ ਹੋ ਗਿਆ ਕਿ ਪ੍ਰਿਆ ਨੇ ਅਜੇ ਨੂੰ ਜਾਣਬੁੱਝ ਕੇ ਫਸਾਉਣ ਦੀ ਸਾਜ਼ਿਸ਼ ਰਚੀ ਸੀ। ਕੋਰਟ ਨੇ ਪ੍ਰਿਆ ਨੂੰ ਭਾਰਤੀ ਦੰਡ ਸੰਹਿਤਾ ਧਾਰਾ 211, ਝੂਠੀ ਸ਼ਿਕਾਇਤ ਦਰਜ ਕਰਨ ਲਈ ਹੋਰ ਸੰਬੰਧਿਤ ਧਾਰਾਵਾਂ ਦੇ ਤਹਿਤ 2 ਸਾਲ ਦੀ ਸਜ਼ਾ ਸੁਣਾਈ। ਨਾਲ ਹੀ ਉਸ ਤੇ 25,000 ਦਾ ਜੁਰਮਾਨਾ ਵੀ ਲਾਇਆ। ਵਿਕਾਸ ਨੂੰ ਵੀ ਇਸ ਸਾਜ਼ਿਸ਼ ਦਾ ਹਿੱਸਾ ਹੋਣ ਲਈ ਦੋਸ਼ੀ ਮੰਨਿਆ ਗਿਆ ਤੇ ਉਹਦੇ ਪਲਾਨ ਦਾ ਸਾਫ਼ ਜ਼ਿਕਰ ਸੀ। ਕੋਰਟ ਨੇ ਉਸ ਨੂੰ ਵੀ 2 ਸਾਲ ਦੀ ਸਜ਼ਾ ਤੇ 25,000 ਦੇ ਜੁਰਮਾਨੇ ਦੀ ਸਜ਼ਾ ਸੁਣਾਈ। ਵਿਕਾਸ ਦੇ ਦੋਸਤ, ਜਿਹਨੇ ਝੂਠੀ ਗਵਾਹੀ ਦਿੱਤੀ ਸੀ, ਉਸ ਨੂੰ ਵੀ 6 ਮਹੀਨੇ ਦੀ ਸਜ਼ਾ ਦਿੱਤੀ ਗਈ। ਅਜੇ ਨੂੰ ਤਲਾਕ ਮਿਲ ਗਿਆ। ਕੋਰਟ ਨੇ ਪ੍ਰਿਆ ਦੀ 25 ਲੱਖ ਦੀ ਮੰਗ ਨੂੰ ਖਾਰਜ ਕਰ ਦਿੱਤਾ। ਅਜੇ ਨੂੰ ਵੀ ਕਿਸੇ ਤਰ੍ਹਾਂ ਦੀ ਆਰਥਿਕ ਜ਼ਿੰਮੇਵਾਰੀ ਤੋਂ ਮੁਕਤ ਕਰ ਦਿੱਤਾ। ਜੱਜ ਸ਼ਾਲਿਨੀ ਨੇ ਆਪਣੇ ਫੈਸਲੇ ਵਿੱਚ ਕਿਹਾ, ਇਹ ਕੋਰਟ ਸੱਚਾਈ ਤੇ ਨਿਆਂ ਦੀ ਲਈ ਹੈ। ਪ੍ਰਿਆ ਤੇ ਵਿਕਾਸ ਨੇ ਕਾਨੂੰਨ ਦੀ ਦੁਰਵਰਤੋਂ ਕੀਤੀ ਹੈ, ਪਰ ਸੱਚਾਈ ਹਮੇਸ਼ਾ ਸਾਹਮਣੇ ਆਉਂਦੀ ਹੈ। ਸੁਣਵਾਈ ਤੋਂ ਬਾਅਦ ਅਜੇ ਕੋਰਟ ਦੇ ਬਾਹਰ ਖੜਾ ਸੀ। ਉਹਦਾ ਚਿਹਰਾ ਸਕੂਨ ਨਾਲ ਭਰਿਆ ਸੀ, ਪਰ ਅੱਖਾਂ ਵਿੱਚ ਇੱਕ ਖਾਲੀਪਣ ਸੀ। ਰਾਮਨਾਥ ਉਹਦੇ ਕੋਲ ਆਏ ਤੇ ਬੋਲੇ, ਅਜੇ, ਮੈਨੂੰ ਮਾਫ ਕਰ ਦੇ। ਮੈਂ ਆਪਣੀ ਕੁੜੀ ਨੂੰ ਸਹੀ ਰਾਹ ਦਿਖਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਭਟਕ ਗਈ। ਅਜੇ ਨੇ ਸ਼ਾਂਤ ਲਹਿਜੇ ਵਿੱਚ ਕਿਹਾ, ਅੰਕਲ, ਤੁਸੀਂ ਸੱਚ ਦਾ ਸਾਥ ਦਿੱਤਾ, ਇਹਦੇ ਲਈ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ। ਅਜੇ ਨੇ ਪਟਿਆਲੇ ਦੀਆਂ ਉਹਨਾਂ ਗਲੀਆਂ ਨੂੰ ਇੱਕ ਆਖਰੀ ਵਾਰ ਦੇਖਿਆ ਜਿੱਥੇ ਉਹਦੀ ਜ਼ਿੰਦਗੀ ਦੇ ਸਭ ਤੋਂ ਔਖੇ ਸਾਲ ਲੰਘੇ ਸੀ। ਹੁਣ ਉਹ ਇੱਕ ਨਵੀਂ ਸ਼ੁਰੂਆਤ ਕਰਨਾ ਚਾਹੁੰਦਾ ਸੀ। ਉਹਨੇ ਫੈਸਲਾ ਕੀਤਾ, ਉਹ ਆਪਣੇ ਪਰਿਵਾਰ ਦੇ ਨਾਲ ਟਾਈਮ ਲੰਘਾਏਗਾ ਤੇ ਆਪਣੀ ਜ਼ਿੰਦਗੀ ਨੂੰ ਫਿਰ ਤੋਂ ਪਟੜੀ ਤੇ ਲਿਆਵੇਗਾ। ਦੂਜੇ ਪਾਸੇ ਪ੍ਰਿਆ ਤੇ ਵਿਕਾਸ ਆਪਣੀ ਸਜ਼ਾ ਕੱਟਣ ਜੇਲ੍ਹ ਵਿੱਚ ਭੇਜ ਦਿੱਤੇ ਗਏ। ਪ੍ਰਿਆ ਦੀ ਡਾਇਰੀ, ਜੋ ਉਹਦੀ ਸਭ ਤੋਂ ਵੱਡੀ ਤਾਕਤ ਸੀ, ਆਖਰਕਾਰ ਉਸ ਦੀ ਸਭ ਤੋਂ ਵੱਡੀ ਕਮਜ਼ੋਰੀ ਬਣ ਗਈ। ਪਟਿਆਲੇ ਦਾ ਇਹ ਛੋਟਾ ਜਿਹਾ ਮੁਹੱਲਾ ਇੱਕ ਵਾਰ ਫੇਰ ਸ਼ਾਂਤ ਹੋ ਗਿਆ, ਪਰ ਅਜੇ ਤੇ ਪ੍ਰਿਆ ਦੀ ਕਹਾਣੀ ਉੱਥੋਂ ਦੀਆਂ ਗਲੀਆਂ ਵਿੱਚ ਸਾਲਾਂ ਤੱਕ ਗੂੰਜਦੀ ਰਹੀ। ਇਹ ਕਹਾਣੀ ਸੀ ਸੱਚਾਈ ਦੀ ਜਿੱਤ ਤੇ ਇੱਕ ਐਦਾਂ ਦੇ ਸ਼ਖਸ ਦੀ ਜਿਹਨੇ ਹਾਰ ਨਹੀਂ ਮੰਨੀ। ਤਾਂ ਦੋਸਤੋ, ਇਹ ਸੀ ਅਜੇ ਦੀ ਕਹਾਣੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।